ਜੀ ਸਾਰਿਆਂ ਨੂੰ ਏਜੇ ਵਲੌਗਸ 'ਚ ਤੁਹਾਡਾ ਸਵਾਗਤ ਹੈ ਜੀ। I hope ਤੁਸੀਂ ਸਾਰੇ ਠੀਕ ਹੋਵੋਗੇ ਜੀ। ਤੇ ਜਿਵੇਂ ਕਿ ਤੁਹਾਨੂੰ ਮੈਂ ਪਿਛਲੇ ਵਲੌਗ 'ਚ ਦੱਸਿਆ ਸੀਗਾ, ਇੱਕ ਮੈਂ ਘਰ ਸ਼ੂਟ ਕੀਤਾ ਸੀ ਵੀ ਆਪਾਂ ਇੱਕ ਨਵਾਂ ਕੰਟੈਂਟ ਸ਼ੁਰੂ ਕੀਤਾ ਵਾ, ਜਿਵੇਂ ਨਿਊਲੀ ਬਿਲਡ ਹਾਊਸਸ ਹੁੰਦੇ ਆ ਜਾਂ ਜਿਹੜੇ interior designer ਵੱਲੋਂ ਘਰ ਡਿਜ਼ਾਈਨ ਕੀਤੇ ਜਾਂਦੇ ਆ, ਤੇ ਉਹਦੇ ਰਿਲੇਟਡ ਹੀ ਅੱਜ ਆਪਾਂ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ ਜੀ। ਆਪਾਂ ਲੁਧਿਆਣੇ ਦੇ ਇੱਕ ਪਿੰਡ 'ਚ ਖੜੇ ਹਾਂ ਜੀ, ਸਿੱਧਵਾਂ ਬੇਟ ਦੇ ਵਿੱਚ, ਤੇ ਉੱਥੇ ਦਾ ਇੱਕ ਇੰਟੀਰੀਅਰ ਘਰ ਦਾ ਰੈਡੀ ਹੋਇਆ ਸੀਗਾ ਤੇ ਨਵੀਂ ਬਣੀ ਕੋਠੀ ਹੈ ਜੀ। ਤੇ ਜਿਹੜੇ ਭਾਜੀ ਨੇ ਰੈਡੀ ਕੀਤਾ ਵਾ ਸਾਰਾ ਇੰਟੀਰੀਅਰ ਘਰ ਦਾ, ਉਹ ਵੀ ਆਪਣੇ ਨਾਲ ਖੜੇ ਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਤੁਹਾਨੂੰ ਪੂਰਾ ਘਰ ਦਾ ਟੂਰ ਕਰਾਵਾਂਗੇ ਵੀ ਕਿਹੜਾ ਕਿਹੜਾ ਕਿੱਦਾਂ ਦਾ ਕੰਮ ਹੋਇਆ। ਤੇ ਭਾਜੀ ਜਿਹੜੇ ਹੈਗੇ ਆਪਣੇ ਨਾਲ uv sheets ਦਾ ਕੰਮ ਆ ਜੀ ਇਹਨਾਂ ਦਾ, ਤੇ ਬਹੁਤ ਹੀ ਵਧੀਆ ਕੰਮ ਹੈ ਜੀ। ਗੂਗਲ ਤੇ ਵੀ ਇਹਨਾਂ ਦੀ ਰੇਟਿੰਗ 4.5 ਪਲੱਸ ਆ, ਤੇ ਇੰਸਟਾਗ੍ਰਾਮ ਤੇ ਵੀ ਇਹਨਾਂ ਦੇ ਚੈਨਲ ਕਾਫੀ ਜ਼ਿਆਦਾ Trending 'ਚ ਇਹਨਾਂ ਦਾ ਵਰਕ ਚੱਲਦਾ ਪਿਆ ਵਾ। ਤੇ ਭਾਜੀ ਆਪਣੇ ਨਾਲ ਆ, ਜਿਹੜਾ ਵੀ ਉਹਨਾਂ ਨੇ ਕੰਮ ਕੀਤਾ ਵਾ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਤੇ ਬਾਕੀ ਜਿਹੜੇ ਘਰ 'ਚ ਆਪਾਂ ਖੜੇ, ਜਿਹਨਾਂ ਨੇ ਨਿਊਲੀ ਕੋਠੀ ਰੈਡੀ ਕਰਕੇ ਦਿੱਤੀ, ਉਹ ਵੀ ਤੁਹਾਨੂੰ ਦਿਖਾਵਾਂਗੇ ਜੀ। ਭਾਜੀ ਆਪਣੇ ਨਾਲ ਨੇ, ਭਾਜੀ ਆਜੋ। ਚਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ ਪਹਿਲਾਂ ਤਾਂ ਧੰਨਵਾਦ ਜੀ, ਟਾਈਮ ਕੱਢਿਆ ਤੁਸੀਂ ਸਾਡੇ ਵਾਸਤੇ। ਤੇ ਭਾਜੀ ਸਭ ਤੋਂ ਪਹਿਲਾਂ ਤੁਹਾਡਾ ਨਾਮ ਤੇ ਆਪਣੀ ਕੰਪਨੀ ਦਾ ਨਾਮ।
ਕੋਈ ਗੱਲ ਨਹੀਂ ਭਾਈ, thank you ਜੀ। ਆਪਣਾ ਸਰ GS interior exterior ਹੈ ਜੀ।
ਠੀਕ ਹੈ ਜੀ।
ਆਪਾਂ ਵੈਸੇ ਸਦਰਪੁਰੇ ਤੋਂ ਆ ਜੀ।
ਠੀਕ ਹੈ ਜੀ।
ਤੇ ਆਪਣਾ ਤਕਰੀਬਨ ਲੋਕਲ ਹੀ ਕੰਮ ਆ ਜੀ ਸਾਰਾ।
ਠੀਕ ਹੈ ਜੀ। ਤੇ ਨਾਮ ਤੁਹਾਡਾ ਗੁਰਦੀਪ ਸਿੰਘ ਆ ਨੇ?
ਹਾਂਜੀ। ਗੁਰਦੀਪ ਸਿੰਘ, ਹਾਂਜੀ।
ਠੀਕ ਹੈ ਜੀ। ਤੇ ਕੰਪਨੀ ਦਾ ਨਾਮ ਕੀ ਹੈ ਆਪਣਾ?
GS interior exterior ਜੀ।
GS interior ਤੇ exterior.
ਜੀ।
ਠੀਕ ਹੈ। ਜਗਰਾਉਂ ਸ਼ਹਿਰ ਦੇ ਵਿੱਚ ਹੀ ਤੁਹਾਡਾ ਆਫਿਸ ਬਣਿਆ ਹੋਇਆ?
ਹਾਂਜੀ ਸਰ, ਜਗਰਾਉਂ ਆਪਣਾ ਆਫਿਸ ਹੈ ਜੀ।
ਠੀਕ। ਭਾਜੀ ਕਿੰਨਾ ਕੁ ਟਾਈਮ ਹੋ ਗਿਆ ਜੀ ਆਹ ਲਾਈਨ 'ਚ ਤੁਹਾਨੂੰ?
ਇਸ ਲਾਈਨ ਦੇ ਵਿੱਚ ਸਰ ਆਪਾਂ ਨੂੰ 15 ਸਾਲ ਹੋ ਗਏ ਜੀ।
ਅੱਛਾ, ਮਤਲਬ ਕਾਫੀ ਲੌਂਗ ਟਾਈਮ ਦਾ ਐਕਸਪੀਰੀਅੰਸ ਆ ਤੁਹਾਡੇ ਕੋਲੇ।
ਜੀ, ਕਾਫੀ ਟਾਈਮ ਤੋਂ ਆਪਾਂ ਇਸ ਲਾਈਨ ਦੇ ਵਿੱਚ ਹਾਂ ਜੀ।
ਠੀਕ ਹੈ ਜੀ। ਤੇ ਕੋਈ ਚਲੋ ਪੁੱਛਣਾ ਤਾਂ ਨਹੀਂ ਬਣਦਾ ਵੀ ਕੋਈ ਆਈਡੀਆ ਕਿੰਨੇ ਘਰ ਹੁਣ ਤੱਕ ਰੈਡੀ ਕਰਕੇ ਦੇ ਚੁੱਕੇ ਆ?
ਕੋਈ ਗਿਣਤੀ ਨਹੀਂ ਗੀ ਜੀ, ਬਹੁਤ ਜ਼ਿਆਦਾ ਕੰਮ ਆਪਾਂ ਕਰ ਚੁੱਕੇ ਹਾਂ ਜੀ।
ਅੱਛਾ, ਰਿਸਪੌਂਸ ਕਿੱਦਾਂ ਦਾ ਰਿਹਾ? ਰਿਪੀਟਿਡ ਕਸਟਮਰ ਵੀ ਆ ਰਹੇ, ਮਤਲਬ ਜਿਹਨੇ ਇੱਕ ਵਾਰੀ ਕੰਮ ਕਰਾਇਆ ਵੀ ਅੱਗੇ ਉਹਨੇ ਤੁਹਾਡੀ ਰੈਫਰੈਂਸ ਪਾਈ ਹੋਵੇ ਵੀ ਯਾਰ ਆਹ ਬੰਦੇ ਤੋਂ ਵੀ ਕੰਮ ਕਰੋ।
ਹਾਂਜੀ ਸਰ, ਆਪਾਂ ਨੂੰ ਕੰਮ ਤੋਂ ਕੰਮ ਹੀ ਅੱਗੇ ਆ ਰਿਹਾ ਜੀ। ਮੰਨ ਲਓ ਇੱਥੇ ਕੰਮ ਕੀਤਾ, ਇੱਥੋਂ ਆਪਾਂ ਨੂੰ ਚਾਰ ਕਲਾਇੰਟ ਹੋਰ ਜੁੜੇ ਜੀ।
ਠੀਕ ਹੈ ਜੀ। ਠੀਕ ਹੈ ਜੀ, ਮਤਲਬ ਵਧੀਆ ਕੁਆਲਿਟੀ ਦੇ ਪ੍ਰੋਡਕਟਸ ਅਗਰ ਤੁਸੀਂ ਯੂਜ਼ ਕਰਦੇ ਹੋ, ਵਧੀਆ ਕੰਮ ਕਰਕੇ ਦੇ ਤਾਂ ਰਿਪੀਟਿਡ ਕਸਟਮਰ ਆਉਂਦਾ ਹੀ ਆ।
ਬਿਲਕੁਲ ਜੀ, ਬਿਲਕੁਲ।
ਠੀਕ ਹੈ। ਤੇ ਜਿਹੜੀ ਜਗ੍ਹਾ ਹੁਣ ਆਪਾਂ ਖੜੇ ਆ ਇਸ ਟਾਈਮ, ਇਹ ਵੀ ਘਰ ਤੁਹਾਡੇ ਵੱਲੋਂ ਹੀ ਬਣਾਇਆ ਗਿਆ?
ਹਾਂਜੀ ਸਰ, ਇਹ ਪੂਰਾ ਤਿਆਰ ਆਪਾਂ ਕੀਤਾ ਜੀ ਸਾਰਾ ਘਰ।
ਠੀਕ ਹੈ ਜੀ, ਪੂਰਾ ਇੰਟੀਰੀਅਰ ਜਿਹੜਾ ਘਰ ਦਾ ਹੈਗਾ।
ਤੇ ਜੀ, ਜਿੰਨਾ ਇੰਟੀਰੀਅਰ ਹੋਇਆ ਆਪਣੇ ਹੱਥੀਂ ਹੋਇਆ ਜੀ ਇਹ ਕੰਮ।
ਠੀਕ। ਤੇ ਕਿੰਨੇ ਰੂਮਸ ਵਗੈਰਾ ਆਪਾਂ ਰੈਡੀ ਕਰਕੇ ਦਿੱਤੇ ਆ?
ਇਹਦੇ ਵਿੱਚ ਸਰ ਤਿੰਨ ਰੂਮ ਕੀਤੇ ਜੀ ਆਪਾਂ, ਇੱਕ ਡਰਾਇੰਗ ਰੂਮ ਕੀਤਾ ਵਾ ਜੀ, ਤੇ ਇੱਧਰ ਡਾਈਨਿੰਗ ਏਰੀਆ ਵਾ, ਲੌਬੀ ਆ ਜੀ ਉੱਪਰ ਆ ਥੱਲੇ ਆ, ਤੇ ਸਟੇਅਰ ਕੇਸ ਏਰੀਆ ਵਾ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਯਾਨੀ ਕਿ ਕਾਫੀ ਸਾਰਾ ਹੋਇਆ ਜੀ ਆਪਣਾ ਪ੍ਰੋਪਰ।
ਹਾਂਜੀ, ਮੇਨ ਜਿਵੇਂ ਮੈਂ ਹਾਊਸ ਟੂਰ ਹੁਣ ਆਪਾਂ ਕਰਕੇ ਦੇਖੇ ਵੀ ਜਿਹੜੇ ਮਤਲਬ ਅੱਜ ਕੱਲ ਡਿਜ਼ਾਈਨਸ ਚੱਲਦੇ ਆ, ਤੁਸੀਂ ਆਲਮੋਸਟ ਸਾਰੇ Trending 'ਚ ਜਿਹੜੇ ਚੱਲਦੇ ਉਹੀ ਇੱਥੇ ਕਰਕੇ ਦਿੱਤੇ ਆ। ਤੇ ਸਾਨੂੰ ਫਿਰ ਦਿਖਾਓ ਹੁਣ ਕੱਲਾ ਕੱਲਾ ਕਰਕੇ।
ਹਾਂਜੀ ਸਰ।
ਤੇ ਸਭ ਤੋਂ ਪਹਿਲਾਂ ਜੀ ਆਪਾਂ ਚੱਲਦੇ ਹਾਂ ਜੀ ਲੌਬੀ ਏਰੀਆ, ਜਿਹੜਾ ਲਿਵਿੰਗ ਰੂਮ ਕਹਿ ਦਿੰਦੇ ਆ ਆਪਾਂ, ਡਾਈਨਿੰਗ ਰੂਮ ਕਹਿ ਦਿੰਦੇ ਆ।
ਜੀ ਸਰ। ਹਾਂਜੀ ਹਾਂਜੀ।
ਆਪਾਂ ਸਭ ਤੋਂ ਪਹਿਲਾਂ ਜੀ ਉਹ ਰੂਮ 'ਚ ਚੱਲਾਂਗੇ ਵੀ ਕਿਹੜਾ ਕਿਹੜਾ ਇੱਥੇ ਮਟੀਰੀਅਲ ਯੂਜ਼ ਕੀਤਾ ਤੇ ਕਿੱਦਾਂ ਕਿੱਦਾਂ ਦਾ ਕੰਮ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਜੀ।
ਜੀ।
ਭਾਈ ਸਭ ਤੋਂ ਪਹਿਲਾਂ ਤਾਂ ਆਪਾਂ ਸਾਹਮਣੇ ਆ ਜਾਈਏ, ਜਿਹੜਾ ਹੁਣ ਆ ਲੀਫ ਵਾਲਾ ਸਟਾਈਲ ਆ, ਇਹ ਹੁਣ ਲੇਟੈਸਟ ਟ੍ਰੈਂਡ 'ਚ ਆਇਆ ਵਾ ਇਸ ਟਾਈਮ, ਕਿਉਂਕਿ ਇਹ ਪਹਿਲਾਂ ਆਪਾਂ ਦੇਖਦੇ ਨਹੀਂ ਸੀਗੇ, ਹੁਣ ਹੀ ਇਹ ਮਤਲਬ ਆਪਾਂ ਇਹਦੀ ਰੀਲਸ ਵਗੈਰਾ ਦੇਖਦੇ ਆ।
ਹਾਂਜੀ। ਜੀ ਸਰ,
ਜਿਵੇਂ ਮਤਲਬ ਇਹ ਕੀ ਚੀਜ਼ ਹੁੰਦੀ ਹੈ ਤੇ ਕਿਵੇਂ ਬਣਦਾ ਵਾ?
ਇਹ ਸਰ ਲਾਈਟਿੰਗ ਲੱਗੀ ਹੁੰਦੀ ਹੈ, ਇਹ ਬਣੇ ਬਣਾਏ ਹੁੰਦੇ ਆ ਤਕਰੀਬਨ।
ਜਿਵੇਂ LED ਲੱਗਦੀ ਨੀਚੇ ਤੇ ਸਟ੍ਰਿਪਸ ਵਾਲੀਆਂ ਲਾਈਟਸ ਹੁੰਦੀਆਂ ਨੇ।
LED light ਲੱਗੀ ਹੁੰਦੀ ਹੈ ਜੀ। ਹਾਂਜੀ ਜੀ ਜੀ, ਇਹ ਸਾਰਾ ਡੈਕੋਰੇਸ਼ਨ ਲਈ ਵੀ ਹੁੰਦਾ ਜੀ।
ਠੀਕ ਹੈ ਜੀ। ਅੱਛਾ ਅੱਛਾ,
ਕਲਰ ਇਹਦੇ ਵਿੱਚ ਬਹੁਤ ਨੇ ਜੀ, ਆਪਾਂ ਜੋ ਕਲਰ ਕੰਬੀਨੇਸ਼ਨ ਲੈਣਾ ਇਹ ਉਹਦੇ ਹਿਸਾਬ ਨਾਲ ਚੱਲਦਾ
ਮਤਲਬ ਜਿਵੇਂ ਕਸਟਮਰ ਦੀ ਰਿਕੁਆਇਰਮੈਂਟ ਆ ਉਦਾਂ ਤੁਸੀਂ ਮਤਲਬ ਉਹਨਾਂ ਨੂੰ ਸੇਮ ਟੂ ਸੇਮ ਉਦਾਂ ਦਾ ਡਿਜ਼ਾਈਨ ਰੈਡੀ ਕਰਕੇ ਦੇ ਦਿੰਦੇ।
ਜੀ। ਜੀ ਰੈਡੀ ਕਰਕੇ ਦੇਣਾ ਬਿਲਕੁਲ।
ਠੀਕ ਹੈ। ਤੇ ਮੇਨ ਲਿਵਿੰਗ ਏਰੀਆ 'ਚ ਲੱਗਦਾ ਜਾਂ ਬੈੱਡਰੂਮ 'ਚ ਵੀ ਲੱਗ, ਕਿਤੇ ਵੀ ਬਣ ਸਕਦਾ ਇਹ?
ਕਿਤੇ ਵੀ ਬਣ ਸਕਦਾ ਜੀ ਸਰ।
ਠੀਕ ਹੈ।
ਬੈਡਰੂਮ ਨਾਲੋਂ ਜ਼ਿਆਦਾ ਤਾਂ ਜੀ ਇਹ ਡਰਾਇੰਗ ਰੂਮ ਦੇ ਵਿੱਚ ਹੀ ਚੱਲਦਾ ਬਾਈ।
ਮਤਲਬ ਜਿਵੇਂ ਸਪੇਸ ਆਪਾਂ ਨੂੰ ਜੇ ਵੱਡੀ ਹੋਵੇ ਵੀ ਉੱਥੇ ਇਹ ਚੀਜ਼ ਜ਼ਿਆਦਾ ਲੁੱਕ ਅਟਰੈਕਟ ਕਰਦੀ ਹੈ।
ਹਾਂਜੀ ਬਿਲਕੁਲ ਜੀ, ਬੈਡਰੂਮ ਦੇ ਵਿੱਚ ਘੱਟ ਚੱਲਦਾ ਜੀ, ਵੈਸੇ ਲੌਬੀ ਏਰੀਆ ਵਿੱਚ ਜ਼ਿਆਦਾ ਚੱਲਦਾ ਜੀ ਡਰਾਇੰਗ ਰੂਮ।
ਠੀਕ ਹੈ ਜੀ। ਠੀਕ ਹੈ ਜੀ। ਤੇ ਮਟੀਰੀਅਲ ਇਹ PVC ਦਾ ਹੀ ਹੁੰਦਾ ਵਾ?
ਜੀ ਸਰ,
ਠੀਕ ਹੈ ਜੀ। ਜਿਵੇਂ ਆਪਾਂ ਦੇ ਹਾਂਜੀ।
ਇਹ ਮਟੀਰੀਅਲ ਦਾ ਵਾ ਜੀ, ਇਹਦੇ ਥੱਲੇ ਸਾਰੇ ਫਲੂਟਡ ਲੂਵਰ ਲੱਗੇ ਹੋਏ ਆ ਜੀ।
ਅੱਛਾ ਜੀ, ਫਲੂਟਡ ਪੈਨਲ ਆ ਗਏ।
ਇਹ ਵਾਲਾ ਸਾਰਾ ਯੂਵੀ ਸੀਟ ਦਾ ਵਾ ਜੀ।
ਅੱਛਾ, ਇਹ ਸਾਰੀ UV sheet ਆ ਗਈ।
ਜੀ, UV sheet ਵੀ ਸਰ ਫੋਮ ਬੋਰਡ 6 mm ਦਾ ਹੁੰਦਾ ਵਾ ਜੀ, ਉਹਦੇ ਉੱਤੇ ਪੇਸਟ ਕੀਤਾ ਹੋਇਆ, ਯਾਨੀ ਕਿ ਡਾਇਰੈਕਟ ਸਿਲੀਕੋਨ ਨਾਲ ਨਹੀਂ ਕੋਈ ਵੀ ਪੀਸ ਆਪਣਾ ਹਿਲਦਾ ਨਹੀਂਗਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ,
ਇਹ ਨਹੀਂ ਹੈਗਾ ਵੀ ਆਪਾਂ ਸਿਲੀਕੋਨ ਦੇ ਨਾਲ ਹੀ ਇਹਦੇ ਉੱਤੇ ਪੇਸਟ ਕੀਤਾ
ਕਿਉਂਕਿ ਜਿਵੇਂ ਆਪਾਂ ਅੱਜ ਕੱਲ੍ਹ ਦੇਖਦੇ ਹਾਂ ਵੀ ਇਹਨਾਂ ਕੰਮਾਂ 'ਚ ਨਾ ਕੰਪਲੇਂਟਸ ਵੀ ਬਹੁਤ ਆਉਂਦੀਆਂ ਵੀ ਜਿਵੇਂ ਹੁਣ ਕਿਸੇ ਨੇ ਗਮ ਲਾ ਕੇ ਮਤਲਬ ਡਾਇਰੈਕਟਲੀ ਉਹਨੂੰ ਪੇਸਟ ਕਰਤਾ, ਅਗਰ ਕਿਤੇ ਪਿੱਛੇ ਸ਼ੋਰਾ ਛਲਾਵਾ ਉਹਦੇ ਨਾਲ ਵੀ ਉਹ ਪਕੜ ਛੱਡ ਦਿੰਦਾ।
ਜੀ। ਉਹ ਸਰ ਹਿਲਦੀਆਂ ਰਹਿੰਦੀਆਂ ਸੀਟਾਂ, ਆਮ ਜ਼ਿਆਦਾਤਰ ਨਾ ਸਿਲੀਕੋਨ ਦੇ ਨਾਲ ਲਗਾਉਂਦੇ ਆ ਜੀ।
ਠੀਕ ਹੈ ਜੀ।
ਸਿਲੀਕੋਨ ਲਾ ਕੇ ਇਹਨੂੰ ਇਹ ਤੋਂ ਪੇਸਟ ਕਰਤਾ, ਪਰ ਆਪਾਂ ਇਦਾਂ ਨਹੀਂ ਕਰਦੇ ਜੀ, ਆਪਾਂ ਇਹਨੂੰ ਫੋਮ ਬੋਰਡ ਲਗਾ ਕੇ ਨੀਚੇ ਉਹਦੇ ਉੱਪਰ ਇਹਨੂੰ ਹੀਟੈਕਸ ਨਾਲ ਪ੍ਰੋਪਰ।
ਹਾਂਜੀ। ਠੀਕ ਹੈ ਜੀ। ਮਤਲਬ ਤੁਸੀਂ ਡਬਲ ਪ੍ਰੋਟੈਕਸ਼ਨ ਨਾਲ ਇਹਨੂੰ ਲਾਉਂਦੇ ਹੋ ਵੀ ਕਸਟਮਰ ਕੰਪਲੇਂਟ ਨਾ ਕਰੇ, ਨਾ ਸ਼ੀਟ ਦੀ ਲੁੱਕ ਜਿਹੜੀ ਉਹ ਵੀ ਖਰਾਬ ਨਾ ਹੋਵੇ।
ਬਿਲਕੁਲ ਜੀ, ਬਿਲਕੁਲ ਜੀ।
ਠੀਕ ਹੈ ਜੀ। ਠੀਕ ਹੈ। ਤੇ ਬਾਕੀ ਇਧਰ ਲੀਫ ਵਾਲਾ ਆ ਗਿਆ, ਤੇ ਬਾਕੀ ਆਪਾਂ ਆਹ ਵਾਲ ਵੱਲ ਆਉਂਦੇ ਆ ਜਿਹੜਾ ਤੁਸੀਂ LED panel ਦਾ ਡਿਜ਼ਾਈਨ ਕਰਕੇ ਦਿੱਤਾ ਭਾਈ ਨੂੰ, ਤੇ ਇਹ ਵੀ UV sheet ਦਾ ਹੀ ਬਣਿਆ ਹੋਇਆ।
ਇਹ ਸਰ UV sheet ਹੈ ਜੀ, ਸਾਰੇ 10 mm UV sheet ਹੈ ਜੀ।
ਅੱਛਾ,
ਆਹ ਵੀ ਸਾਰਾ UV sheet ਦਾ ਹੀ ਆ।
ਠੀਕ ਹੈ ਜੀ।
ਆਹ ਸਾਰਾ ਵੁਡਨ ਦਾ ਵਾ ਜੀ।
ਅੱਛਾ ਜੀ।
ਇਹ ਆਪਾਂ ਮਾਈਕਾ ਵਗੈਰਾ ਲਾ ਕੇ 19 mm ਦੀ ਪਲਾਈ ਦੇ ਵਿੱਚ ਰੈਡੀ ਕਰਕੇ ਜੀ।
ਹਾਂਜੀ। ਅੱਛਾ, ਇਹ ਵੱਡੇ ਡਰਾਅਰ ਜਿਵੇਂ ਡਰਾਇੰਗ ਰੂਮ 'ਚ ਆਪਾਂ ਸਮਾਨ ਵਗੈਰਾ ਕੋਈ ਰੱਖਣਾ ਵਾ, ਤੇ ਕਾਫੀ ਵੱਡੇ ਸਾਈਜ਼ ਦੇ ਡਰਾਅਰ ਨੇ ਇਹ।
ਬਿਲਕੁਲ ਜੀ, ਬਿਲਕੁਲ। ਹਾਂਜੀ,
ਹਾਂਜੀ। ਅੱਛਾ ਜੀ। ਤੇ ਸਾਰਾ ਆ ਵੀ UV sheet ਦਾ ਹੀ ਵਰਕ ਹੋਇਆ।
ਇਹ ਵੀ UV sheet ਆ। ਹਾਂਜੀ, ਇਹ ਫਲੂਟਡ ਪੈਨਲ ਆ ਗਏ ਜੀ।
ਤੇ ਇਹ ਜਿਵੇਂ ਤੁਸੀਂ ਕਹਿੰਦੇ ਫਲੂਟਡ ਪੈਨਲ ਆ ਗਏ।
ਹਾਂਜੀ, ਇਹ LED ਇਹ ਪ੍ਰੋਫਾਈਲ ਲਾਈਟ ਆ ਗਈ ਜੀ।
ਅੱਛਾ, ਫਲੂਟਡ ਪੈਨਲ ਦੇ ਵਿੱਚ LED lights ਦਾ ਤੁਸੀਂ combination ਬਣਾ ਕੇ ਦਿੱਤਾ। ਠੀਕ ਹੈ ਜੀ, ਪ੍ਰੋਫਾਈਲ ਲਾਈਟ ਆ ਗਈ ਮਤਲਬ।
ਜੀ, ਸੀਲਿੰਗ ਦੇ ਉੱਤੇ ਪਹਿਲਾਂ ਹੀ ਆਪਣਾ POP ਦਾ ਹੋਇਆ ਹੋਇਆ ਸੀਗਾ ਜੀ ਕੰਮ ਇਹਦੇ ਉੱਤੇ, ਫਿਰ ਆਪਾਂ ਇਹਨੂੰ ਵਾਲਪੇਪਰ ਦੇ ਨਾਲ
ਤੇ ਬਾਕੀ ਸੀਲਿੰਗ ਆ ਗਈ ਆਪਣੇ ਉੱਪਰ। ਅੱਛਾ, ਮਤਲਬ POP ਦਾ ਜਿਹੜਾ ਵਰਕ ਉਹਦੇ ਉੱਤੇ ਤੁਸੀਂ ਵਾਲਪੇਪਰ ਲਾ ਕੇ ਉਹਨੂੰ ਰੈਡੀ ਕਰਤਾ, ਤੋੜ ਭੰਨ ਵਾਲਾ ਮਤਲਬ ਕੰਮ ਹੋਇਆ ਹੀ ਨਹੀਂ ਆਪਣਾ।
ਉਹਦੇ। ਹਾਂਜੀ, ਇਹਨੂੰ ਵਾਲਪੇਪਰ। ਬਿਲਕੁਲ ਜੀ, ਬਿਲਕੁਲ, ਕਿਉਂਕਿ ਆਲਰੇਡੀ ਪਹਿਲਾਂ ਬਣੀ ਹੋਈ ਸੀਗੀ ਜੀ, ਫਿਰ ਇਹਨੂੰ ਆਪਾਂ ਵਾਲਪੇਪਰ ਦੇ ਨਾਲ ਹੀ ਕਵਰ ਕਰ ਲਿਆ ਜੀ ਸਾਰਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਜੀ ਆਹ ਸਾਰਾ ਆਪਣਾ ਸਾਰਾ ਲੌਬੀ ਦਾ ਹੋਇਆ ਜੀ।
ਭਾਈ ਇੱਕ ਵਾਰੀ 360 ਡਿਗਰੀ ਦਾ ਵਿਊ ਦਿਖਾ ਦਿਓ ਪੂਰਾ ਰੂਮ ਦਾ, ਛੱਤ ਵਿੱਚ ਕਰਕੇ।
ਬਾਕੀ ਆਹ ਜਿਹੜਾ ਕਲਰ ਇਹ ਵਾਈਟ ਦੇ ਵਿੱਚ ਕੀ ਬੇਜ ਸ਼ੇਡ ਆਉਂਦਾ ਜਿਵੇਂ ਇਹ?
ਜੀ ਸਰ, ਇਹ ਮੈਟ ਦੇ ਵਿੱਚ ਹੈ ਜੀ, ਇਹਨੂੰ ਯਾਨੀ ਕਿ ਮੈਟ ਫਿਨਿਸ਼ਿੰਗ ਦੇ ਵਿੱਚ ਆਉਂਦਾ ਕਲਰ ਇਹ।
ਹਾਂਜੀ, ਠੀਕ ਹੈ ਜੀ। ਹਾਂ, ਮਤਲਬ ਜਿਵੇਂ ਕਿ ਗਲੋਸ ਥੋੜੀ ਜੀ ਸਮੂਥ ਹੁੰਦੀ ਹੈ, ਇਹ ਮੈਟ ਫਿਨਿਸ਼ਿੰਗ 'ਚ ਆ ਗਿਆ।
ਜੀ ਜੀ, ਇਹ ਮੈਟ ਫਿਨਿਸ਼ਿੰਗ ਦੇ ਵਿੱਚ ਹੈ, ਕਿਉਂਕਿ ਇਹ ਨਾ ਤਾਂ ਛੇਤੀ ਮੈਲਾ ਹੁੰਦਾ ਜੀ ਤੇ ਨਾ ਹੀ ਇਹਦੇ ਵਿੱਚ ਕੋਈ ਸਕ੍ਰੈਚ ਵਗੈਰਾ ਦਾ ਰਹਿੰਦਾ ਵਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਤੇ ਜਿਵੇਂ ਮੇਨ ਆਪਾਂ ਦੇਖਦੇ ਹਾਂ ਵੀ ਹੁਣ ਅੱਜ ਕੱਲ੍ਹ ਸ਼ੋਰਾ ਸਲਾਬ ਕਾਫੀ ਜ਼ਿਆਦਾ ਹੁੰਦੀ ਘਰਾਂ 'ਚ, ਹੁਣ ਜੇ ਕਿਤੇ ਮਤਲਬ ਇਹਦਾ ਕੰਮ ਹੋਇਆ ਹੋਇਆ uv sheets ਦਾ, ਮੇਨ ਕਸਟਮਰ ਨੂੰ ਇਹੀ ਡਰ ਹੁੰਦਾ ਵੀ ਯਾਰ ਮੈਂ ਇੰਨੇ ਪੈਸੇ ਖਰਚਦਾ ਵੀ ਪਿਆ, ਵੀ ਕੱਲ੍ਹ ਨੂੰ ਦੁਬਾਰਾ ਨਾ ਵੀ ਮੈਨੂੰ ਪੈਸੇ ਹੋਰ ਲਾਉਣੇ ਪੈ ਜਾਣ, ਵੀ ਚੀਜ਼ ਖਰਾਬ ਨਾ ਹੋ ਜਾਵੇ।
ਜਿਵੇਂ ਜੀ ਜੀ,
ਕੋਈ ਇਦਾਂ ਦਾ ਕੋਈ ਸਿਸਟਮ ਤਾਂ ਨਹੀਂ ਹੁੰਦਾ ਇਹਦੇ ਤੇ?
ਬਿਲਕੁਲ ਜੀ ਬਿਲਕੁਲ। ਨਹੀਂ ਸਰ, ਇਹਦੇ ਨਾਲ ਕੋਈ ਪ੍ਰੋਬਲਮ ਨਹੀਂ ਹੈ। ਵਾਸ਼ੇਬਲ ਸੀਟ ਹੁੰਦੀ ਹੈ ਜੀ, ਆਪਾਂ ਇਹਨੂੰ ਧੋ ਵੀ ਸਕਦੇ ਹਾਂ, ਕੋਈ ਦਾਗ ਵਗੈਰਾ ਲੱਗ ਵੀ ਜਾਵੇ ਤਾਂ ਆਪਾਂ ਇਹਨੂੰ ਸਾਫ਼ ਕਰ ਲੈ ਸਕਦੇ ਹਾਂ ਈਜੀ
ਅੱਛਾ, ਠੀਕ ਹੈ, ਠੀਕ ਹੈ ਜੀ। ਤੇ ਕਲੀਨਿੰਗ ਵਗੈਰਾ ਦੀ ਨਾਰਮਲ ਪਾਣੀ ਨਾਲ ਜਿਵੇਂ ਆਪਾਂ?
ਪਾਣੀ ਨਾਲ। ਬਿਲਕੁਲ ਜੀ ਬਿਲਕੁਲ, ਕੁਝ ਵੀ ਨਹੀਂ ਹੁੰਦਾ ਜੀ ਇਹਨੂੰ,
ਅੱਛਾ, ਅਗਰ ਮਤਲਬ ਸਲਾਬ ਵਗੈਰਾ ਆਉਂਦੀ ਕੋਈ ਉਖੜਦੀ ਤਾਂ ਨਹੀਂ ਹੈਗੀ?
ਕੋਈ ਪ੍ਰੋਬਲਮ ਨਹੀਂ ਕੋਈ।
ਅੱਛਾ, ਕੋਈ ਕੰਪਲੀਟ।
ਹਾਂਜੀ, ਕਿਉਂਕਿ ਬੈਕ ਤੋਂ ਇਹ ਕਵਰ ਹੀ ਹੋ ਗਿਆ ਜੀ ਸਾਰਾ, ਦੀਵਾਰ ਦੇ ਨਾਲ ਪੇਸਟ ਲੱਗਦੀ ਹੈ ਜੀ ਪ੍ਰੋਪਰ ਸੀਟ, ਤੇ ਕੋਈ ਸ਼ੋਰੇ ਵਾਲਾ।
ਅੱਛਾ, ਠੀਕ। ਹਾਂਜੀ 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 ਹਾਂਜੀ। ਜਿਵੇਂ ਤੁਸੀਂ ਉੱਥੇ ਕਿਹਾ ਸੀ ਵੀ ਅਸੀਂ ਡਬਲ ਫੋਮ ਨਾਲ ਅਸੀਂ ਲਾਉਂਦੇ।
ਜੀ
ਠੀਕ ਹੈ ਜੀ। ਤੇ ਬਾਕੀ ਯਾਰ ਇਹ ਆ ਗਿਆ ਜੀ ਆਪਣਾ ਨੈਕਸਟ ਏਰੀਆ। ਇੱਥੇ ਭਾਈ ਨੇ ਜਿਹੜਾ ਉੱਪਰ ਛੱਤ ਦਾ ਕੰਮ ਕਰਕੇ ਦਿੱਤਾ ਵਾ, ਤੁਸੀਂ ਦੇਖ ਸਕਦੇ ਹੋ ਪ੍ਰੋਪਰ ਸਾਰੀ ਲਾਈਟਿੰਗ ਵਗੈਰਾ ਕੀਤੀ ਹੋਈ ਆ।
ਜੀ,
ਤੇ ਬਾਕੀ ਜਿਹੜੀ ਆਪਣਾ ਕੀ ਕਹਿੰਦੇ ਆ ਉੱਪਰ ਗੋਲਡਨ ਪੇਸਟਿੰਗ ਜਿਵੇਂ ਆਪਾਂ ਕਹਿ ਸਕਦੇ ਹਾਂ।
ਇਹ ਸਰ ਯੂਵੀ ਸੀਟ ਹੈ ਜੀ ਉੱਪਰ ਵਾਲੀ ਸਾਰੀ, ਤੇ ਯੂਵੀ ਸੀਟ ਦੇ ਨਾਲ ਇਹ ਕ੍ਰੋਮ ਦਾ ਵਰਕ ਹੋਇਆ ਹੋਇਆ ਵਾ ਜੀ।
ਅੱਛਾ, ਠੀਕ ਹੈ। ਜਿਹੜੀ ਗੋਲਡਨ ਵਿੱਚ ਵਾਇਰ ਪਾਈ ਹੋਈ ਉਹ ਕ੍ਰੋਮ ਹੈ?
ਸਾਈਡ ਇਹ ਕ੍ਰੋਮ ਵਰਕ ਹੈ ਜੀ, ਇਹ ਕ੍ਰੋਮ ਵਰਕ।
ਅੱਛਾ, ਇਹ ਕ੍ਰੋਮ ਵਰਕ ਆ ਗਿਆ ਸਾਰਾ।
ਹਾਂਜੀ, ਤੇ ਬਾਕੀ ਆ CNC ਜਾਲੀ ਬਣੀ ਰੱਖੀ ਹੋਈ ਹੈ ਜੀ ਆਪਣੀ, ਸਾਈਡਾਂ ਤੇ ਬਾਕਸ ਬਣੇ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹਦੇ ਵਿੱਚ ਵੀ ਆਪਾਂ ਜੇ ਅਗਰ ਲਾਈਟਸ ਲਾਉਣੀਆਂ ਹੋਣ ਤਾਂ ਲੱਗ ਜਾਂਦੀਆਂ ਨੇ ਹਨਾ?
ਹਾਂਜੀ ਸਰ, ਇਹਦੇ ਵਿੱਚ ਵੀ ਲਾਈਟ ਨਹੀਂ, ਇਹਦੇ ਵਿੱਚ ਲੱਗਿਆ ਨਹੀਂ।
ਫਿਲਹਾਲ ਇੱਥੇ ਲੱਗੀਆਂ ਹੋਈਆਂ ਇਹਦੇ 'ਚ? ਅੱਛਾ, ਇਹ ਲੱਗੀਆਂ ਨਹੀਂ। ਠੀਕ ਹੈ। ਇਹ ਡਿਜ਼ਾਈਨ ਮਤਲਬ ਟੋਟਲੀ ਤੁਸੀਂ ਲੱਗਾ।
ਹਾਂਜੀ
ਤੇ ਮਤਲਬ ਜਿਵੇਂ ਆਪਾਂ ਦੇਖਦੇ ਸਾਰਾ ਓਪਨ ਏਰੀਆ 'ਚ ਜਿਹੜਾ ਕਲਰ ਆ ਆਹੀ ਮੇਨ ਆਪਣੇ ਲੱਗਿਆ ਹੋਇਆ।
ਜੀ ਜੀ ਸਰ।
ਹਾਂਜੀ, ਇਹ ਮਤਲਬ ਕਿ ਕੰਬੀਨੇਸ਼ਨ ਕਰਕੇ ਲਾਇਆ ਵੀ ਜਿਹੜਾ ਮਤਲਬ ਸਾਰੇ ਪਾਸੇ ਮਤਲਬ ਮੈਚ ਕਰਕੇ ਲੱਗ ਜਾਵੇ ਵੀ ਆਪਾਂ ਨੂੰ।
ਜੀ ਸਹੀ ਸਰ, ਇੱਕ ਏਰੀਆ ਸੀਗਾ ਲੌਬੀ ਦਾ, ਤੇ ਇਹਦੇ ਲਈ ਆਪਾਂ ਉੱਦਾਂ ਦੇ ਕਲਰ ਕੀਤਾ ਸੀਗਾ ਵੀ ਜੇ ਮੈਲਾ ਵੀ ਹੋਵੇ ਤਾਂ ਆਪਾਂ ਨੂੰ ਪਤਾ ਨਾ ਲੱਗੇ।
ਅੱਛਾ, ਠੀਕ ਹੈ ਜੀ।
ਯਾਨੀ ਕਿ ਜੇ ਗਲੋਸੀ ਲਾਉਂਦੇ ਤਾਂ ਉਹਦੇ ਵਿੱਚ ਚਮਕ ਆ ਜੀ ਕਲਰ ਦੇ ਵਿੱਚ, ਉਹ ਮੈਲਾ ਹੋਇਆ ਆਪਾਂ ਨੂੰ ਪਤਾ ਲੱਗਦਾ।
ਹਾਂਜੀ ਹਾਂਜੀ ਹਾਂਜੀ। ਉਹ ਤੇ ਮਗਰ ਅਗਰ ਕੋਈ ਮਤਲਬ ਹੱਥ ਵਗੈਰਾ ਵੀ ਲਾਦੇ ਉਹ ਵੀ ਫਿੰਗਰਪ੍ਰਿੰਟ ਛਪ ਜਾਂਦਾ ਉਹਦੇ ਤੇ।
ਬਿਲਕੁਲ ਜੀ ਬਿਲਕੁਲ। ਜਿਵੇਂ ਆਹ ਵਾਲਾ ਕਲਰ ਲਾਇਆ ਹੋਇਆ ਜੀ, ਇਹ ਲਾਈਟ ਆ, ਇਹ ਥੋੜਾ ਗਲੋਸੀ ਵਿੱਚ ਆ, ਇਹਦੀ ਚਮਕ ਵੀ ਹੈਗੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਇਹਦੇ ਚ ਜਿਵੇਂ ਸਿੱਧੀਆਂ ਡੰਡੀਆਂ, ਅੱਛਾ, ਇਹਦੇ ਚ ਮਤਲਬ ਕ੍ਰੋਸ ਕ੍ਰੋਸ ਜਿਹੇ ਵਾਲੇ ਜਿਵੇਂ।
ਜੀ ਜੀ ਜੀ,
ਅੱਛਾ, ਇਹ ਵੀ ਇਹ PVC ਆ?
ਇਹ ਵੀ ਸਰ PVC ਸਾਰਾ ਇੰਪੋਰਟ ਦਾ ਮਾਲ ਹੈ ਜੀ, ਇਹਦੇ ਵਿੱਚੋਂ ਕਿਸੇ ਵਿੱਚੋਂ ਕੋਈ ਸਮੈਲ ਵਗੈਰਾ ਦੀ ਕੋਈ ਪ੍ਰੋਬਲਮ ਨਹੀਂ।
ਅੱਛਾ, ਇਹ ਵੀ PVC ਆ। ਠੀਕ ਹੈ ਜੀ, ਠੀਕ ਹੈ ਜੀ, ਠੀਕ। ਤੇ ਮੇਨ ਇੱਧਰ ਆਪਾਂ ਹੁਣ ਆ ਜੀ, ਇਹ ਆ ਗਈ ਜੀ ਡਾਈਨਿੰਗ ਏਰੀਆ ਓਪਨ ਕਿਚਨ ਦੇ ਨਾਲ।
ਇਹ ਡਾਈਨਿੰਗ ਏਰੀਆ।
ਅੱਛਾ, ਮਤਲਬ ਹਜੇ ਤੇ ਭਾਜੀ ਨੇ ਹਜੇ ਕਿਚਨ ਇਹਨਾਂ ਦੀ ਰੈਡੀ ਕਰਕੇ ਦੇਣੀ ਆ, ਫਿਲਹਾਲ ਆਪਾਂ ਉਹ ਨਹੀਂ ਦਿਖਾਵਾਂਗੇ।
ਹਾਂਜੀ
ਤੇ ਉਹ ਜਦੋਂ ਪ੍ਰੋਪਰਲੀ ਜਿੰਨੇ ਰੂਮਸ ਆ, ਕਿਉਂਕਿ ਦੋ ਰੂਮਸ ਦਾ ਹਜੇ ਕੰਮ ਥੋੜਾ ਜਿਹਾ ਪੈਂਡਿੰਗ ਆ ਇਹਨਾਂ ਦਾ, ਆਪਾਂ ਉਹ ਨਹੀਂ ਦਿਖਾਵਾਂਗੇ।
ਜੀ,
ਜਿੰਨਾ ਜਿੰਨਾ ਇਹਨਾਂ ਨੇ ਰੈਡੀ ਕੀਤਾ, ਵੈਸੇ ਆਲਮੋਸਟ 90% ਕੰਮ ਹੋ ਚੁੱਕਿਆ ਇੱਥੇ, ਆਪਾਂ ਉਹ ਤੁਹਾਨੂੰ ਪੂਰਾ ਦਿਖਾਵਾਂਗੇ। ਬਾਕੀ ਇਹ ਡਾਈਨਿੰਗ ਏਰੀਆ ਹੈਗਾ। ਸਰ, ਆਹ ਕੀ ਚੀਜ਼ ਲੱਗੀ ਹੋਈ?
ਇਹ ਸਰ 3D tile ਹੈ ਜੀ, 3D tile ਹੈ ਜੀ।
ਅੱਛਾ, 3D tile. ਅੱਛਾ,
ਜੀ, ਬਹੁਤ ਹੈਵੀ ਹੈ ਜੀ ਇਹ, ਤੇ ਪੇਸਟ ਹੁੰਦੀ ਹੈ ਜੀ ਇਹ ਵੀ ਪ੍ਰੋਪਰ ਵਾਲ ਦੇ ਉੱਪਰ।
ਹਾਂਜੀ, ਠੀਕ ਹੈ ਜੀ। ਅੱਛਾ
ਤੇ ਆਹ ਆਪਣੇ WPC louvre ਹੈ ਜੀ।
ਅੱਛਾ, ਇਹ ਵੀ ਲੂਵਰਸ ਆ ਗਏ। ਠੀਕ ਹੈ ਜੀ।
ਹਾਂਜੀ, ਆਹ ਲਾਈਟਿੰਗ ਲਈ ਇੱਕ ਬਾਲਾ ਬਣਾਤਾ ਸੀਗਾ ਜੀ।
ਅੱਛਾ, ਉੱਪਰ ਮਤਲਬ ਛੋਟੇ ਛੋਟੇ ਜਿਵੇਂ LED lights ਆ ਗਈਆਂ, ਮਤਲਬ ਡੈਕੋਰੇਟ ਅਟਰੈਕਟ ਹੋਰ ਜ਼ਿਆਦਾ ਇਹਨੂੰ ਕਰਦੀ ਹੈ।
ਹਾਂਜੀ
ਹਜੇ ਤਾਂ ਫਿਲਹਾਲ ਦਿਨ ਆ ਨਾ, ਇੰਨਾ ਆਪਾਂ ਨੂੰ ਲਾਈਟ ਦਾ ਪਤਾ ਨਹੀਂ, ਬਾਕੀ ਰਾਤ ਨੂੰ ਥੋੜਾ ਜਿਹਾ ਜ਼ਿਆਦਾ ਖਿੱਲਰ ਕੇ ਅੱਗੇ ਨਿਕਲਦਾ ਹੋਣਾ ਕਲਰ।
ਬਿਲਕੁਲ
ਅੱਛਾ, ਇਹ ਵੀ ਇਹ ਟਾਈਲਸ ਹੁੰਦੀਆਂ ਨੇ?
ਹਾਂਜੀ ਹਾਂਜੀ, ਇਹ 3D tile ਹੁੰਦੀ ਹੈ ਜੀ।
ਠੀਕ ਹੈ ਜੀ।
ਜੀ
ਇਹ ਮਤਲਬ ਉਹਨਾਂ ਨਾਲੋਂ ਹੈਵੀ ਕੁਆਲਿਟੀ ਚ ਆਉਂਦੀ ਜਿਵੇਂ uv sheets ਤੋਂ?
ਹਾਂਜੀ ਸਰ, ਇਹ ਉਹਨਾਂ ਨਾਲੋਂ ਹੈਵੀ ਕੁਆਲਿਟੀ ਹੈ।
ਅੱਛਾ, ਇਹ ਜਿਵੇਂ ਨਾਰਮਲ ਆਪਾਂ ਟਾਈਲਸ ਲਾਉਨੇ ਆ, ਇਹ ਉਦਾਂ ਦੀਆਂ ਟਾਈਲਸ ਆ ਗਈਆਂ।
ਮੰਨ ਲਓ ਸੇਮ ਹੀ ਹੈ ਜੀ ਇਹ UV sheet ਤੇ ਮੰਨ ਲਓ ਇਹ ਚੀਜ਼ ਸੇਮ ਹੀ ਹੈ ਜੀ। ਇਹ ਵੀ ਠੋਸ ਹੀ ਹੈ ਜੀ, ਇਹ ਕੋਈ ਹਲਕੀ ਨਹੀਂ ਹੈਗੀ।
ਅੱਛਾ,
ਮੰਨ ਲਓ ਜਿਵੇਂ PVC ਵਿੱਚ ਪੋਲਿੰਗ ਹੁੰਦੀ ਹੈ, ਇਹ 'ਚ ਉਹ ਚੀਜ਼ ਨਹੀਂ ਹੈ ਜੀ।
ਠੀਕ ਹੈ ਜੀ। ਅੱਛਾ, ਤੇ ਇਹ ਵੀ ਲੱਗਦੀ ਸਿਲੀਕੋਨ ਗਮ ਨਾਲ ਹੀ ਹੈ?
ਨਹੀਂ ਸਰ, ਇਹ ਹੀਟੈਕਸ ਨਾਲ ਪੇਸਟ ਹੋਈ ਹੈ ਜੀ।
ਅੱਛਾ, ਹੀਟੈਕਸ ਨਾਲ ਪੇਸਟ ਹੋਈ ਹੈ।
ਹਾਂਜੀ, ਸਿਲੀਕੋਨ ਦੇ ਨਾਲ ਹੈਲਦੀ ਰਹਿੰਦੀ ਹੈ, ਜਿੱਥੋਂ ਜਿੱਥੋਂ ਲੱਗ ਗਈ ਆਪਾਂ ਮੰਨ ਲਓ ਉਹਨੇ ਫੜ ਲਿਆ, ਬਾਕੀ ਉਹਨੇ ਛੱਡ ਦੇਣਾ ਜੀ।
ਅੱਛਾ, ਹਾਂਜੀ, ਮਤਲਬ ਕੰਮ ਤੁਸੀਂ ਪੱਕਾ ਕਰਕੇ ਦਿੰਦੇ ਹੋ ਵੀ ਮੁੜ ਕੇ ਕਸਟਮਰ ਕੰਪਲੇਂਟ ਨਾ ਕਰੇ, ਵੀ ਦੂਸਰੀ ਵਾਰੀ ਦੁਬਾਰਾ ਬੁਲਾਵੇ ਸਾਨੂੰ ਵੀ ਭਾਈ ਸਾਡੇ ਵੀ ਕਿਸੇ ਰਿਸ਼ਤੇਦਾਰ ਦਾ ਘਰ ਆ ਵੀ ਉਹ ਵੀ ਰੈਡੀ ਕਰਕੇ ਦਿਓ।
ਇਹ ਪ੍ਰੋਪਰ ਪੱਕਾ ਜੀ, ਬਿਲਕੁਲ ਜੀ ਬਿਲਕੁਲ
ਠੀਕ ਹੈ ਜੀ।
ਜੀ ਸਰ, ਜੀ ਸਰ। ਇਹ ਸਾਡੀ ਵਾਲ ਖਾਲੀ ਸਾਨੂੰ ਨਜ਼ਰ ਆ ਰਹੀ, ਫਿਰ ਅਸੀਂ ਇਹਦੇ ਉੱਤੇ ਥੋੜ੍ਹੀ ਜਿਹੀ ਡਿਜ਼ਾਈਨਿੰਗ ਕਰ ਲਈ
ਤੇ ਅੱਛਾ ਅੱਛਾ, ਇਹ ਸਾਰਾ ਤੁਸੀਂ ਡਿਜ਼ਾਈਨ ਆਪ ਰੈਡੀ ਕਰਕੇ ਦਿੱਤਾ ਹੈ।
ਜੀ। ਬਿਲਕੁਲ।
ਇਹ ਵੁਡਨ ਮਟੀਰੀਅਲ ਚ ਹੈ?
ਨਹੀਂ ਸਰ, ਇਹ PVC ਹੈ ਜੀ।
ਅੱਛਾ, ਇਹ ਵੀ PVC ਹੀ ਆ।
ਜੀ ਬਿਲਕੁਲ।
ਠੀਕ ਹੈ, ਜਿਵੇਂ ਲੱਗਦੀ ਥੋੜੀ ਜਿਹੀ ਵੁਡਨ ਟਾਈਪ ਨਾ ਇਹ, ਜਿਵੇਂ ਆਪਾਂ
ਕਲਰ ਸਰ ਵੁਡਨ ਦਾ ਵਾ ਜੀ, ਪਰ ਹੈ ਸਾਰੀ ਇਹ PVC ਹੈ ਜੀ,
ਜਿਵੇਂ ਪੁਰਾਣੇ ਟਾਈਮਾਂ 'ਚ ਆਪਾਂ ਲੱਕੜ ਦਾ ਬਣਵਾ ਕੇ ਤੇ ਸਨਮਾਈਕੇ ਦਾ, ਉਹ ਉਦਾਂ ਦੀ ਟੱਚਿੰਗ ਲੱਗਦੀ ਪਿੱਛੇ, ਬਣਾਈ ਇਹ ਸਾਰੀ PVC ਦੀ ਹੋਈ ਆ।
ਬਣਾਈ ਸਾਰੀ PVC ਦੀ ਹੈ।
ਠੀਕ ਹੈ ਜੀ।
ਕੋਈ ਇਹਨੂੰ ਸਿਉਂਕ ਦੀ, ਕੋਈ ਸਿੱਲਣ ਦੀ ਕੋਈ ਪ੍ਰੋਬਲਮ ਨਹੀਂ, ਜਦੋਂ ਮਰਜ਼ੀ ਆਪਾਂ ਵਾਸ਼ ਵੀ ਕਰ ਸਕਦੇ ਹਾਂ ਲੱਗੇ ਲਗਾਏ ਤੋਂ।
ਠੀਕ ਹੈ ਜੀ। ਠੀਕ ਹੈ ਜੀ, ਮਤਲਬ ਨਾਰਮਲ ਪਾਣੀ ਨਾਲ ਕਲੀਨ ਹੋ ਜਾਂਦਾ ਹੈ।
ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ। ਬਾਕੀ ਛੱਤ ਦਾ ਡਿਜ਼ਾਈਨ ਆ ਗਿਆ।
ਆਹ ਹਾਂਜੀ, ਇਹ ਸੀਲਿੰਗ ਦਾ ਡਿਜ਼ਾਈਨ ਸੀਗਾ ਜੀ। ਇਹ ਸਿੰਪਲ ਸੋਬਰ ਜਿਹਾ ਹੀ ਰੱਖਿਆ ਸੀਗਾ ਵੀ।
ਹਾਂਜੀ। ਅੱਛਾ, ਮਤਲਬ ਜ਼ਿਆਦਾ ਓਵਰ ਜਿਹਾ ਨਾ ਲੱਗੇ, ਨਾਰਮਲ ਸਿੰਪਲ ਤੇ ਜਿਵੇਂ।
ਬਿਲਕੁਲ ਜੀ ਬਿਲਕੁਲ। ਹਾਂਜੀ,
ਹਾਂਜੀ, ਠੀਕ ਹੈ ਜੀ। ਤੇ ਬਾਕੀ ਆਪਾਂ ਚੱਲਾਂਗੇ ਜੀ ਨੈਕਸਟ। ਜਿਹੜਾ ਸਭ ਤੋਂ ਵਧੀਆ ਮੈਨੂੰ ਇਸ ਦਾ ਡਿਜ਼ਾਈਨ ਲੱਗਿਆ ਉਹ ਇਹਨਾਂ ਦਾ ਹੈਗਾ ਜੀ ਪੌੜੀਆਂ ਦਾ, ਜਿਹੜਾ ਇਹਨਾਂ ਨੇ ਸਟੇਅਰ ਦੇ ਉੱਤੇ ਵਾਲਪੇਪਰਸ ਦਾ ਕੰਬੀਨੇਸ਼ਨ ਕਰਕੇ ਲਗਾਇਆ, ਗੋਲਡਨ ਜਿਵੇਂ ਪੱਟੀ ਆਪਾਂ ਕਹਿ ਸਕਦੇ ਸੀਗੇ। ਉਹਦੇ ਵਿੱਚ ਤੁਹਾਨੂੰ ਵੀ ਦਿਖਾਊਂਗਾ, ਉਹ ਬਹੁਤ ਹੀ ਸੋਹਣਾ ਲੱਗਦਾ ਪਿਆ। ਉਹ ਬਿਲਕੁਲ ਇਦਾਂ ਦਾ ਜਿਵੇਂ dubai ਵਰਗੀ ਕੰਟਰੀਆਂ ਦੇ ਵਿੱਚ ਕੰਮ ਹੁੰਦਾ ਨਾ, ਉਦਾਂ ਦੀ ਚੀਜ਼ ਲੱਗਦੀ ਆ ਉਹ ਦੇਖਣ ਨੂੰ ਮੈਨੂੰ। ਉਹ ਤੁਹਾਨੂੰ ਮੈਂ ਦਿਖਾਊਂਗਾ। ਆਇਓ ਵੀਰੇ ਆਜੋ। ਲਓ ਜੀ, ਜਿਹੜਾ ਮੈਂ ਡਿਜ਼ਾਈਨ ਕਿਹਾ ਸੀ, ਜਿਹੜਾ ਮੈਨੂੰ ਸਭ ਤੋਂ ਵਧੀਆ ਲੱਗਿਆ ਤੇ ਸਭ ਤੋਂ ਜ਼ਿਆਦਾ ਅਟਰੈਕਟ ਕਰਦਾ ਪਿਆ, ਉਹ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ। ਜਿਹੜਾ ਪੌੜੀਆਂ ਦੇ ਉੱਪਰ ਇਹਨਾਂ ਦੀ ਸਪੇਸ ਸੀਗੀ ਜਿਹੜੀ, ਉਹ ਦਿਖਾਈ ਗਈ, ਤੁਸੀਂ ਦੇਖ ਸਕਦੇ ਹੋ ਜੀ। ਤੇ ਇੱਕ ਵਾਰੀ ਪ੍ਰੋਪਰ 360 ਡਿਗਰੀ ਵਿਊ ਨਾਲ ਦਿਖਾ ਦਿਓ। ਤੇ ਵਾਲਪੇਪਰਸ ਦੇ ਨਾਲ ਵਿੱਚ ਗੋਲਡਨ ਕਲਰ ਦੀ ਜਿਹੜੀ ਲਾਈ ਗਈ ਹੈ ਜੀ ਪੱਟੀ, ਆਪਾਂ ਕੀ ਕਹਿ ਸਕਦੇ ਹਾਂ ਇਹਨੂੰ ਭਾਜੀ, ਇਹਨੂੰ ਕੀ ਕਹਿੰਦੇ ਹੁੰਦੇ ਆ?
ਕ੍ਰੋਮ ਦੀ ਗੋਲਡ।
ਕ੍ਰੋਮ। ਕ੍ਰੋਮ, ਤੇ ਇਹਨੂੰ ਕ੍ਰੋਮ ਕਹਿੰਦੇ ਆ ਜੀ। ਤੇ ਬਾਕੀ ਭਾਈ ਆਪਣੇ ਨਾਲ ਇਹਨਾਂ ਨੂੰ ਵੀ ਪੁੱਛਾਂਗੇ ਵੀ ਕੀ ਕੀ ਕਿਹੜਾ ਕਿਹੜਾ ਮਟੀਰੀਅਲ ਇਹਨਾਂ ਤੇ ਯੂਜ਼ ਕੀਤਾ। ਭਾਈ ਇਹ ਵਾਲਪੇਪਰ ਆ ਇਹ?
ਇਹ ਸਰ ਵਾਲਪੇਪਰ ਹੈ ਜੀ ਸਾਰਾ।
ਠੀਕ ਹੈ ਜੀ।
ਇਹ ਵਾਲੀ ਮੋਲਡਿੰਗ ਆਉਂਦੀ ਹੈ ਜੀ।
ਅੱਛਾ
ਤੇ ਆਹ ਜਿਹੜਾ ਸੈਂਟਰ ਵਿੱਚ ਗੋਲਡਨ ਲੱਗਿਆ, ਇਹ ਗੋਲਡਨ ਕ੍ਰੋਮ ਹੈ
ਅੱਛਾ, ਗੋਲਡਨ ਕ੍ਰੋਮ ਦੇ ਨਾਲ ਮਤਲਬ ਵਾਲਪੇਪਰ ਜਿਹੜਾ ਇਹ ਸ਼ਾਈਨਿੰਗ ਵਾਲਾ ਹਨਾ ਇਹ?
ਜੀ, ਇਹ ਸ਼ਾਈਨਿੰਗ ਵਾਲਾ ਜੀ।
ਅੱਛਾ,
ਇਹ ਓਰੀਜਨਲ ਵਾਲਪੇਪਰ ਹੈ ਜੀ।
ਠੀਕ ਹੈ ਜੀ।
ਜੀ
ਤੇ ਇਹਦੇ ਨਾਲ ਮਤਲਬ ਗੋਲਡਨ ਇਹ ਕ੍ਰੋਮ ਇਹ ਵੀ ਅਲੱਗ ਪਾਈ ਹੋਈ ਆ?
ਹਾਂਜੀ ਸਰ, ਇਹ ਅਲੱਗ ਪਾਈ ਹੋਈ ਹੈ ਜੀ। ਸੈਂਟਰ ਦੇ ਵਿੱਚ ਸਾਈਡ ਤੇ ਮੋਲਡਿੰਗ ਲਗਾ ਕੇ ਇਹਨੂੰ ਅਲੱਗ ਤੋਂ ਵਿੱਚ ਫਿੱਟ ਕਰਿਆ ਹੋਇਆ।
ਠੀਕ ਹੈ। ਤੇ ਆ ਜਿਹੜਾ ਵਾਈਟ ਵਾਲੀਆਂ ਇਹ ਕੀ ਚੀਜ਼ ਆ?
ਇਹ ਸਰ ਮੋਲਡਿੰਗ ਹੈ ਜੀ।
ਅੱਛਾ, ਇਹ ਵੀ ਮੋਲਡਿੰਗ ਆ।
ਹਾਂ, ਮੋਲਡਿੰਗ ਆ, ਬਾਕੀ ਇਹਦੇ ਉੱਪਰ ਪੇਂਟ ਹੋਇਆ ਹੋਇਆ ਜੋ ਵਾਈਟ ਆ ਜੀ ਆਪਾਂ ਨੂੰ ਆਹ ਏਰੀਆ ਨਜ਼ਰ।
ਅੱਛਾ, ਮਤਲਬ ਕਲਰ ਕੰਬੀਨੇਸ਼ਨ ਮੈਚ ਕਰਕੇ ਤੁਸੀਂ ਉਸ ਹਿਸਾਬ ਨਾਲ ਕੰਮ ਕਰਕੇ ਦਿੱਤਾ ਵਾ।
ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ।
ਹਾਂਜੀ।
ਤੇ ਇਹ ਵਾਲ ਇਹ ਮਤਲਬ ਜਿਵੇਂ ਆਪਣੇ ਕਦੇ ਅਗਰ ਸਲਾਬ ਸਲੂਬ ਆਉਂਦੀ ਜਾਂ ਕੋਈ ਕਲਰ ਵਗੈਰਾ ਇਹਦਾ ਤਾਂ ਨਹੀਂ ਫੇਡ ਹੁੰਦਾ ਹੈਗਾ?
ਨਹੀਂ ਸਰ, ਕਲਰ ਦੀ ਇਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਅੱਛਾ,
ਵੈਸੇ ਵੱਡੀ ਦੀਵਾਰ ਆਈ ਹੈ ਤੇ ਕੋਈ ਸਲਾਬ ਵਾਲਾ ਹੈ ਨਹੀਂ ਸੀਗਾ, ਯਾਨੀ ਕਿ ਜਿੱਥੇ ਕਿਤੇ ਜ਼ਿਆਦਾ ਹੀ ਸਲਾਬ ਹੋਵੇ ਉੱਥੇ ਵਾਲਪੇਪਰ ਨਹੀਂ ਲੱਗਦਾ, ਪਰ ਇੱਥੇ ਹੈ ਹੀ ਨਹੀਂ ਸੀਗਾ, ਬਿਲਕੁਲ ਸਾਫ਼ ਸੀ।
ਹਾਂਜੀ ਹਾਂਜੀ, ਕਿਉਂਕਿ ਮੇਨ ਆਏ ਹੁੰਦਾ ਨਾ ਵੀ ਜਿੱਥੇ ਕੰਧ ਗਿੱਲੀ ਹੁੰਦੀ ਉੱਥੇ ਪੇਪਰ ਟਿਕਦਾ ਵੀ ਨਹੀਂ ਹੈਗਾ।
ਉੱਥੇ ਸਰ ਪ੍ਰੋਬਲਮ ਹੁੰਦੀ ਹੈ, ਪਰ ਉੱਥੇ ਆਪਾਂ ਲਾਉਂਦੇ ਨਹੀਂ ਗੇ ਜੀ।
ਠੀਕ ਹੈ ਜੀ।
ਇਹ ਦੀਵਾਰ ਸਹੀ ਸੀ, ਆਪਾਂ ਇਸ ਲਈ ਇੱਥੇ ਲਗਾਇਆ ਜੀ।
ਅੱਛਾ ਠੀਕ, ਮਤਲਬ ਪ੍ਰੋਪਰ ਗਾਈਡੈਂਸ ਨਾਲ ਤੁਸੀਂ ਅਗਲੇ ਦਾ ਕੰਮ ਕਰਕੇ ਦਿੰਦੇ ਹੋ। ਜਿਹੜੀ ਚੀਜ਼ ਮਤਲਬ ਜਿੱਥੇ ਨਹੀਂ ਸੈੱਟ ਹੁੰਦੀ ਤਾਂ ਫਿਰ ਅਗਲੇ ਦਾ ਵੀ ਐ ਵੀ ਪੈਸੇ ਦੀ ਵੇਸਟੇਜ ਵੀ ਨਾ ਹੋਵੇ ਤੇ ਉਦਾਂ ਦੀ ਆਪਣੀ ਗੱਲ ਆਂਦੀ।
ਬਿਲਕੁਲ ਜੀ, ਬਿਲਕੁਲ। ਹਾਂਜੀ।
ਬਾਕੀ ਆਪਣੇ ਉੱਪਰ ਵੀ ਰੂਮਸ ਹੈਗੇ ਆ?
ਹਾਂਜੀ ਸਰ, ਉੱਪਰ ਆ ਜੀ, ਉੱਪਰ ਲੌਬੀ ਫੁੱਲ ਕੀਤੀ ਹੈ ਜੀ ਆਪਾਂ।
ਅੱਛਾ,
ਦੋ ਰੂਮ ਦਾ ਆਪਣਾ ਕੰਮ ਰੋਕਿਆ ਹੋਇਆ ਵਾ ਜੀ, ਵੈਸੇ ਵੀ ਕਰਨਾ ਹੀ ਆ, ਮੇਰੇ ਕੋਲ ਟਾਈਮਿੰਗ ਹੈ ਨਹੀਂ ਸੀਗਾ, ਟਾਈਮ ਦੀ ਵਜ੍ਹਾ ਕਰਕੇ ਕੰਮ ਰੋਕ ਲਿਆ ਸੀਗਾ ਜੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਤੇ ਬਾਕੀ ਇੱਥੇ ਭਾਈ ਨੇ ਦੇਖੋ ਜੀ ਜਿਹੜੀ ਛੱਤ ਤਿਆਰ ਕਰਕੇ ਦਿੱਤੀ ਆ ਉੱਪਰ, ਤੇ ਬਾਕੀ ਜਿਹੜਾ ਉੱਪਰ ਛੱਤ ਵਾਲਾ ਵੀ ਹੋਇਆ ਹੋਇਆ। ਬਾਕੀ ਜਿਹੜਾ ਸੈਂਟਰ 'ਚ ਝੂਮਰ ਲਾਉਣਾ ਸੀਗਾ ਉਹ ਹਜੇ ਭਾਈ ਦਾ ਆਇਆ ਨਹੀਂ, ਉਹਦਾ ਆਰਡਰ ਦਿੱਤਾ ਹੋਇਆ, ਉਹ ਇੱਕ ਦੋ ਦਿਨਾਂ ਦੇ ਵਿੱਚ ਉਹ ਵੀ ਸੈੱਟ ਕਰ ਦੇਣਗੇ ਇੱਥੇ ਪ੍ਰੋਪਰਲੀ।
ਹਾਂਜੀ,
ਬਾਕੀ ਤੁਸੀਂ ਛੱਤ ਦਾ ਡਿਜ਼ਾਈਨ ਦੇਖ ਸਕਦੇ ਹੋ, ਇਹ ਵੀ ਭਾਈ ਨੇ ਬਣਾ ਕੇ ਦਿੱਤਾ ਵਾ ਸਾਰਾ।
ਬਿਲਕੁਲ ਜੀ, ਬਿਲਕੁਲ।
ਬਾਕੀ ਤੁਸੀਂ ਦੇਖ ਸਕਦੇ ਹੋ ਉੱਪਰ ਵੀ ਵਾਲ ਦੇ ਉੱਤੇ ਆਹੀ ਵਾਲਾ ਕਲਰ ਲੱਗਿਆ ਹੋਇਆ ਜਿਹੜਾ ਨੀਚੇ ਲੱਗਿਆ ਹੋਇਆ, ਕਿਉਂਕਿ ਇਹ ਸਾਰੇ ਕਲਰਸ ਨਾਲ ਹੀ ਮੈਚ ਕਰਦਾ ਪਿਆ ਸਰ। ਹਰੇਕ ਨਾਲ ਇਹਦੀ ਅਟਰੈਕਸ਼ਨ ਪੂਰੀ ਵਧੀਆ ਬਣਦੀ ਪਈ, ਕਿਉਂਕਿ ਲਾਈਟ ਕਲਰਸ ਵੀ ਲੱਗੇ ਹੋਏ, ਡਾਰਕ ਕਲਰ ਵੀ ਲੱਗੇ ਹੋਏ। ਜਿਵੇਂ ਤੁਸੀਂ ਉੱਪਰ ਦੇਖ ਸਕਦੇ ਹੋ ਵੀ ਕਾਫੀ ਬਰਾਊਨ ਸ਼ੇਡ ਦਾ ਲਗਾਇਆ ਹੋਇਆ, ਉਹਦੇ ਨਾਲ ਬੇਜ ਜਾਂ ਵਾਈਟ ਜਾਂ ਮਿਕਸ ਜਾਂ ਕੰਬੀਨੇਸ਼ਨ ਆ, ਤੇ ਲਾਈਟਸ ਵੀ ਉਹਦੇ ਨਾਲ ਉਦਾਂ ਦੀਆਂ ਹੀ ਬਣਾਈਆਂ ਗਈਆਂ। ਬਈ ਆਪਾਂ ਸਾਰਾ ਓਪਨ ਏਰੀਆ ਦੇਖ ਲਿਆ, ਜਿਹੜੇ ਬੈੱਡਰੂਮ ਤੁਸੀਂ ਨੀਚੇ ਰੈਡੀ ਕੀਤੇ ਆ ਉਹ ਆਪਣਾ ਰਹਿ ਗਿਆ।
ਬਿਲਕੁਲ ਜੀ। ਜੀ ਹਾਂਜੀ ਸਰ, ਉਹਨਾਂ ਵੀ ਗੇੜਾ ਮਾਰਦੇ ਆ ਜੀ।
ਹਾਂਜੀ, ਆਪਾਂ ਇੱਕ ਵਾਰੀ ਬੈੱਡਰੂਮ ਦੇਖ ਲਈਏ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਬਾਕੀ ਅੱਛਾ ਇੱਥੇ ਵੀ ਛੱਤ ਤੇ ਕਰਕੇ ਦਿੱਤੀ ਤੁਸੀਂ?
ਹਾਂਜੀ ਸਰ,
ਠੀਕ ਹੈ ਜੀ। ਇਹ ਕਿਹੜਾ ਕਿਹੜਾ ਮਟੀਰੀਅਲ ਯੂਜ਼ ਹੋਇਆ?
ਇਹ ਵੀ ਸਰ PVC ਦਾ ਹੀ ਹੈ ਸਾਰਾ ਜੀ, ਸਾਰਾ PVC ਦਾ ਹੀ ਹੈ।
ਅੱਛਾ, ਸਾਰਾ PVC ਦਾ ਹੀ ਬਣਾਇਆ ਗਿਆ। ਅੱਛਾ, PVC ਦੇ ਨਾਲ ਹੀ ਜਿਹੜੀ ਵੁਡਨ ਵਾਲੀ ਆ, ਜਿਹੜੀਆਂ ਲੱਕੜ ਟਾਈਪ ਲੱਗਦੀ ਪਈ, ਇਹ ਵੀ PVC ਦੀਆਂ ਹੀ ਆ?
ਇਹ ਵੀ ਸਰ PVC ਦਾ ਹੀ ਹੈ ਜੀ।
ਅੱਛਾ, ਠੀਕ ਹੈ। ਨੀਚੇ ਵਾਲਪੇਪਰਸ ਦੇ ਨਾਲ ਆਹ ਆਪਣਾ ਕੀ ਕਹਿੰਦੇ ਹੁੰਦੇ ਇਹਨੂੰ?
Gold chrome
gold chrome. ਅੱਛਾ, ਗੋਲਡ ਕ੍ਰੋਮ ਤੇ ਉੱਪਰ PVC ਦਾ ਸਾਰਾ ਇਹ ਕਰਕੇ ਦਿੱਤਾ ਤੁਸੀਂ।
ਬਿਲਕੁਲ।
ਠੀਕ ਹੈ ਜੀ। ਬਾਕੀ ਹੁਣ ਸਰ ਰੂਮ ਦਿਖਾਓ, ਬੈੱਡਰੂਮ ਜਿਹੜਾ ਤੁਸੀਂ।
ਆਜੋ ਸਰ।
ਹਾਂਜੀ, ਜਿਹੜਾ ਇੱਕ ਰੂਮ, ਇਹ ਦੋ ਰੂਮ ਤਾਂ।
ਇਹ ਗੋਲਡ ਕ੍ਰੋਮ ਵੀ ਸਰ ਕਈ ਕਲਰ ਵਿੱਚ ਆਉਂਦੀ ਆ, ਰੋਜ਼ ਗੋਲਡ ਵੀ ਆਉਂਦੀ ਆ, ਤੇ ਜਿੱਦਾਂ ਦੀ ਯਾਨੀ ਕਿ ਆਪਣਾ
ਅੱਛਾ, ਮਤਲਬ ਜਿਹਦੇ ਨਾਲ ਜਿੱਦਾਂ ਦਾ ਕਲਰ ਮੈਚ ਕਰਦਾ ਵਾ ਤੁਸੀਂ ਉਦਾਂ ਦੀ ਗਾਈਡੈਂਸ ਅਪਲਾਈ ਕਰਕੇ ਦਿੰਦੇ ਹੋ ਉਹਨਾਂ ਨੂੰ।
ਜੀ ਬਿਲਕੁਲ ਸਰ, ਮੇਨ ਆਪਣੀ ਵਾਲਪੇਪਰ ਦੀ ਆ ਜੀ, ਉਹ ਵਾਲਪੇਪਰ ਦੀ ਸਿਲੈਕਸ਼ਨ ਆਈ ਉਹ ਹਿਸਾਬ ਨਾਲ ਇਹ ਲੱਗਦੀ ਹੈ
ਹਾਂਜੀ, ਠੀਕ ਹੈ ਜੀ। ਅੱਛਾ, ਮੇਨ ਆਪਣਾ ਇੱਕ ਆਹ ਬੈੱਡਰੂਮ ਆ ਗਿਆ।
ਜੀ। ਇਹ ਸਰ ਬੈੱਡਰੂਮ ਰੈਡੀ ਕੀਤਾ ਜੀ ਆਪਾਂ ਸਾਰਾ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਤੇ ਵੀ ਆਪਣੀਆਂ UV sheet ਦਾ ਹੀ ਵਰਕ ਹੋਇਆ ਸਾਰਾ ਜੀ, ਤੇ ਨਾਲ ਆ ਗੋਲਡ ਕ੍ਰੋਮ ਦਾ ਵਾ ਜੀ।
ਠੀਕ ਹੈ ਜੀ। ਅੱਛਾ, ਇੱਧਰ ਮਤਲਬ ਆਹ ਫਲੂਟਡ ਪੈਨਲ ਆ ਗਏ।
ਇਹ ਫਲੂਟਡ ਪੈਨਲ ਆ ਸਰ। ਹਾਂਜੀ
ਅੱਛਾ, ਇਹ ਕਾਫੀ ਬਰਾਊਨ ਸ਼ੇਡ ਜਾਂ ਜਿਵੇਂ ਡਾਰਕ ਬਰਾਊਨ ਆਉਂਦਾ, ਅੱਛਾ ਉਹ ਆ ਗਿਆ।
ਜੀ, ਇਹ ਸਾਰਾ ਆਪਾਂ ਫਰਨੀਚਰ ਦੇ ਨਾਲ ਮੈਚ ਕਰਕੇ ਲਿਆ ਸੀਗਾ ਜੀ ਕਲਰ ਇਹਦਾ ਜੀ।
ਅੱਛਾ, ਠੀਕ ਹੈ, ਫਰਨੀਚਰ ਦੇ ਨਾਲ ਮੈਚ ਕਰਕੇ ਮਤਲਬ ਜਿਹੜਾ ਕਲਰ ਵਧੀਆ ਲੱਗੂਗਾ। ਤੇ ਇਹ ਬਾਹਰ ਮਤਲਬ ਜਿਵੇਂ ਆਪਾਂ ਦੇ ਰਹੇ ਸੀ, ਇੱਥੇ ਹੁਣ ਤੁਸੀਂ ਅਲੱਗ ਡਿਜ਼ਾਈਨ ਦੀ ਬਣਾਈ ਹੋਈ ਆ ਨਾ ਇਹ ਚੀਜ਼।
ਬਿਲਕੁਲ ਜੀ। ਇਹ ਸਰ ਰੂਮ ਦੇ ਅਕੋਰਡਿੰਗ ਹੈ ਜੀ, ਜਿਵੇਂ ਦਾ ਆਪਣਾ ਰੂਮ ਦਾ ਕਲਰ ਸੀਗਾ ਜੀ ਫਰਨੀਚਰ ਦਾ, ਉਹਦੇ ਨਾਲ ਸੇਮ ਆਪਾਂ ਇਹਨੂੰ ਮੈਚ ਕਰਦਾ ਲਿਆ ਵਾ।
ਅੱਛਾ, ਹਾਂ,
ਬਾਹਰ ਦਾ ਏਰੀਆ ਸੀ ਆਪਣਾ ਖੁੱਲ੍ਹਾ ਸੀਗਾ ਜੀ, ਉਹਦੇ ਵਿੱਚ ਆਪਾਂ ਨੂੰ ਡਸਟ ਦੀ ਪ੍ਰੋਬਲਮ ਵੀ ਰਹਿੰਦੀ ਹੈ ਜੀ, ਹੱਥ ਪੈਰ ਵੀ ਲੱਗ ਵੀ ਜਾਂਦੇ ਆ ਮੰਨ ਲਓ ਦਾਗ ਵਗੈਰਾ।
ਠੀਕ ਹੈ। ਅੱਛਾ, ਠੀਕ ਹੈ। ਹਾਂ, ਜਿਵੇਂ ਘਰੇ ਹੁਣ ਬੱਚੇ ਆ ਕੋਈ ਛੋਟੇ, ਉਹਨਾਂ ਨੂੰ ਆਦਤ ਹੁੰਦੀ ਥੋੜੀ ਜਿਹੀ ਵੀ।
ਬਿਲਕੁਲ ਜੀ, ਬਿਲਕੁਲ। ਤੇ ਰੂਮ ਦੇ ਵਿੱਚ ਫਿਰ ਇਹ ਕਲਰ ਚੱਲਦੇ ਆ ਜੀ, ਲਾਈਟ ਕਲਰ ਨਾਲੇ ਸਿੰਪਲ ਤੇ ਸੋਬਰ ਕਲਰ ਰੂਮ ਦੇ ਵਿੱਚ ਸਹੀ ਰਹਿੰਦਾ ਜੀ।
ਅੱਛਾ, ਠੀਕ ਹੈ। ਹਾਂਜੀ, ਥੋੜਾ ਜਿਹਾ ਰੂਮ 'ਚ ਮਤਲਬ ਫਿੱਕਾ ਕਲਰ ਹੀ ਵਧੀਆ ਲੱਗਦਾ ਵੀ ਜਿਹੜਾ ਅੱਖਾਂ ਨੂੰ ਘੱਟ ਪੈਂਦਾ ਹੋਵੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਜਿਵੇਂ ਜ਼ਿਆਦਾਤਰ ਡਿਮਾਂਡ ਇਹੀ ਹੁੰਦੀ ਆ। ਤੇ ਬਾਕੀ ਇੱਧਰ ਆਪਣੀ uv sheets ਆ ਗਈਆਂ ਕੰਧ ਦੇ ਉੱਤੇ।
ਹਾਂਜੀ ਹਾਂਜੀ ਸਰ, ਇਹ UVC ਦਾ ਹੀ ਉੱਪਰ ਆਪਣਾ ਗੋਲਡ ਕ੍ਰੋਮ ਦਾ ਵਰਕ ਹੋਇਆ ਜੀ ਇਹ ਸਾਰਾ।
ਅੱਛਾ ਜੀ, ਇਹ ਥੋੜੀ ਜਿਹੀ ਚੌੜੀ ਪੱਟੀ ਆ ਗਈ ਹੈ ਨਾ ਉਹਦੇ ਨਾਲ।
ਹਾਂਜੀ, ਇਹ ਵੀ ਸਰ UV sheet ਹੈ ਜੀ।
ਠੀਕ ਹੈ ਜੀ, ਇਹ ਵੀ uv sheet ਹੀ ਆ। ਇਹ ਤਾਂ ਪ੍ਰੋਪਰ ਐਂ ਲੱਗਦਾ ਜਿਵੇਂ ਟਾਈਲ ਹੀ ਲੱਗੀ ਹੁੰਦੀ, ਬਿਲਕੁਲ ਵੀ ਖੜਕਦੀ ਨਹੀਂ ਹੈਗੀ।
ਬਿਲਕੁਲ ਸਰ, ਇਹ ਸਿਲੀਕੋਨ ਨਾਲ ਨਹੀਂ ਲੱਗੀ ਹੋਈ, ਪ੍ਰੋਪਰ ਪੇਸਟ ਹੋਈ ਹੋਈ ਜੀ ਆਪਣੀ।
ਅੱਛਾ, ਠੀਕ ਹੈ ਜੀ।
ਯਾਨੀ ਕਿ ਆਪਾਂ ਇਦਾਂ ਨਹੀਂ ਹੈਗਾ ਵੀ ਇਹਨੂੰ ਡਾਇਰੈਕਟ ਦੀਵਾਰ ਤੇ ਪੇਸਟ ਕਰਤਾ, ਉਹ ਹੈਲਦੀ ਰਹਿੰਦੀ ਹੈ ਜੀ।
ਹਾਂਜੀ,
ਪਰ ਇਹ ਆਪਣੇ ਕੋਲ ਉਹ ਨਹੀਂ ਹੈਗਾ, ਆਪਾਂ ਇਹਨੂੰ 6 mm ਦਾ ਫੋਮ ਬੋਰਡ ਲੱਗਦਾ ਜੀ।
ਮਤਲਬ ਉਹ ਮਤਲਬ ਕਹਿਣ ਦਾ ਮਤਲਬ ਇਹ ਆ ਵੀ ਜੇ ਇੱਕ ਜਗ੍ਹਾ ਤੋਂ ਉਖੜਨ ਲੱਗ ਗਈ, ਉਹ ਫਿਰ ਸਾਰੀ ਉਖੜਦੀ ਹੀ ਰਹਿੰਦੀ ਹੈ ਅੱਗੇ, ਫਿਰ ਉਹਨਾਂ ਨੇ ਸਾਰੀ ਡਿਜ਼ਾਈਨਿੰਗ ਖਰਾਬ ਹੀ ਕਰ ਦੇਣੀ ਹੈ।
ਸਾਰੇ ਉਖੜਦੀ ਜਾਂਦੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਤੇ ਆਹ ਤੁਸੀਂ PVC ਦੇ ਵਿੱਚ LED lights ਲਾ ਕੇ ਦਿੱਤੀਆਂ।
ਹਾਂਜੀ ਸਰ, ਇਹ PVC ਦੇ ਵਿੱਚ ਬਾਲੇ ਤਿਆਰ ਹੋਏ ਆ ਜੀ, ਬਾਲਿਆਂ ਦੇ ਵਿੱਚ ਲਾਈਟ ਲਗਾਈ ਹੋਈ ਹੈ ਜੀ।
ਅੱਛਾ, ਇਹ ਸਾਰਾ ਕੁਝ ਤੁਹਾਡੇ ਵੱਲੋਂ ਹੀ ਰੈਡੀ ਕੀਤਾ ਜਾਂਦਾ, ਮਤਲਬ ਕੱਲੀ ਕੱਲੀ ਚੀਜ਼?
ਹਾਂਜੀ ਸਰ, ਕੱਲੀ ਕੱਲੀ ਚੀਜ਼।
ਕੋਈ ਬਾਹਰਲਾ ਬੰਦਾ ਆਪਾਂ ਨੂੰ ਮਤਲਬ ਉਹ ਕੋਈ ਹੋਰ ਮਤਲਬ ਲੱਭਣ ਨੂੰ ਵੀ ਡਿਜ਼ਾਈਨ ਇਦਾਂ ਦੇ ਨਹੀਂ ਬਣਦੇ ਹੈਗੇ।
ਨਹੀਂ ਨਹੀਂ ਸਰ,
ਅੱਛਾ, ਸਾਰਾ ਤੁਸੀਂ ਮਤਲਬ ਕਰਕੇ ਦੇਣਾ।
ਡਿਜ਼ਾਈਨ ਆਪਣੇ ਕੋਲ ਬਹੁਤ ਜ਼ਿਆਦਾ ਨੇ ਜੀ। ਡਿਜ਼ਾਈਨਿੰਗ ਦੇ ਹਿਸਾਬ ਨਾਲ ਆਪਾਂ ਜੋ ਕਸਟਮਰ ਦੀ ਰਿਕੁਆਇਰਮੈਂਟ ਹੈ ਜੀ, ਉਸ ਹਿਸਾਬ ਨਾਲ ਆਪਾਂ ਬਣਾ ਦਈਦਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਤੇ ਬਾਕੀ ਆਪਣੀ ਛੱਤ ਆ ਗਈ ਹਨਾ।
ਹਾਂਜੀ,
ਠੀਕ ਹੈ ਜੀ, ਛੱਤ ਤੇ ਵੀ ਇਹ PVC ਦੇ ਸਾਰਾ?
ਛੱਤ ਤੇ ਵੀ PVC ਦਾ ਹੀ ਹੈ ਜੀ।
ਅੱਛਾ, PVC ਦੀਆਂ ਮਤਲਬ ਇਹ ਜਿਹੜੀ ਆਪਣੀ ਆਹ ਬਣਾ ਕੇ ਦਿੱਤੀ, ਇਹ ਵੀ PVC ਦੀ ਜਿਹੜੀ ਆਹ, ਹਾਂਜੀ, ਬਾਲੇ ਆਪਾਂ ਜਿਹਨੂੰ ਕਹਿ ਦਿੰਦੇ ਆ।
ਇਹ ਵੀ PVC ਦਾ ਜੋ ਡਾਰਕ। ਹਾਂਜੀ ਸਰ, ਇਹ ਵੀ ਬਾਲੇ ਵੀ PVC ਦਾ ਹੀ ਹੈ।
ਠੀਕ ਹੈ, ਠੀਕ ਹੈ।
ਟੋਟਲ ਜਿੰਨਾ ਮਟੀਰੀਅਲ ਲੱਗਿਆ ਸਭ PVC ਦਾ ਹੀ ਲੱਗਿਆ ਹੋਇਆ ਵਾ ਜੀ, ਕੋਈ ਇਹ 'ਚ ਵੁਡਨ ਦਾ ਨਹੀਂ ਯੂਜ਼ ਹੋਇਆ।
ਅੱਛਾ, ਠੀਕ ਹੈ, ਠੀਕ ਹੈ ਜੀ, ਠੀਕ। ਬਾਕੀ ਇੱਧਰ ਆਪਣਾ ਆ ਗਿਆ ਵਾਰਡਰੋਬ ਏਰੀਆ ਆ ਗਿਆ ਜੀ।
ਬਾਕੀ ਹਾਂਜੀ ਸਰ।
ਠੀਕ ਹੈ ਜੀ। ਅੱਛਾ, ਇਹ ਵੀ ਤੁਸੀਂ ਮਤਲਬ ਤੁਸੀਂ ਰੈਡੀ ਕਰਕੇ ਦਿੱਤਾ ਸਾਰਾ। ਠੀਕ ਹੈ।
ਹਾਂਜੀ ਸਰ, ਇਹ ਵੀ ਸਾਰਾ
ਅੱਛਾ, ਇੱਧਰ ਵੀ ਜਿਹੜਾ ਕਲਰ ਲੱਗਿਆ ਹੋਇਆ ਆਪਣੇ ਬੈੱਡਰੂਮ ਵਾਲਾ ਹੀ ਲੱਗਿਆ ਹੋਇਆ।
ਜੀ, ਇਹ ਸੇਮ ਰੂਮ ਦੇ ਨਾਲ ਦਾ ਹੀ ਕਲਰ ਲੱਗਿਆ ਜੀ।
ਠੀਕ ਹੈ ਜੀ। ਤੇ ਬਾਕੀ ਇਹ ਵੁਡਨ ਦੇ ਡਰਾਅਰਸ ਆ ਗਏ ਸਾਰੇ।
ਹਾਂਜੀ ਸਰ, ਇਹ ਵੀ ਆਪਾਂ ਆਪ ਬਣਾ ਕੇ ਦਿੱਤੇ ਜੀ ਵਿੱਚ ਵੁਡਨ ਦਾ ਵੀ ਆਪ।
ਅੱਛਾ, ਜਿਹੜਾ ਵੁਡਨ ਦਾ ਵੀ ਉਹ ਵੀ ਤੁਸੀਂ ਆਪ ਮਤਲਬ। ਬਾਕੀ ਆਹ ਸਾਰਾ ਤੁਸੀਂ ਜਿਵੇਂ ਬੈੱਡਰੂਮ ਦੇ ਨਾਲ ਕਲਰ ਮੈਚ ਕਰਕੇ ਆਹ ਆ ਗਿਆ ਆਪਣਾ। ਠੀਕ ਹੈ ਜੀ।
ਜੀ ਸਰ,
ਹਾਂਜੀ, ਬਾਕੀ ਜਿਵੇਂ ਤੁਹਾਡੇ PVC ਦੀਆਂ ਉੱਪਰ ਫੱਟੀਆਂ ਲੱਗੀਆਂ ਹੋਈਆਂ, ਉਹਦੇ ਨਾਲ ਡੋਰ ਮੈਚ ਕਲਰ ਕਰਕੇ ਮਤਲਬ ਉਹ ਤੁਸੀਂ ਸਾਰਾ ਇਕੱਲੀ।
ਬਿਲਕੁਲ ਜੀ, ਬਿਲਕੁਲ। ਇਹ ਵੀ ਸਰ ਡੋਰ ਸੀਗਾ, ਡੋਰ ਦੇ ਉੱਪਰ ਵੀ ਆ PVC ਲਾਈ ਹੈ ਜੀ ਬਾਹਰ ਤੋਂ, ਯਾਨੀ ਕਿ ਆਪਾਂ ਨੂੰ ਫੁੱਲ ਦੀਵਾਰ ਹੀ ਨਜ਼ਰ ਆਉਂਦੀ ਹੈ,
ਅੱਛਾ, ਠੀਕ ਹੈ, ਮਤਲਬ ਪਤਾ ਨਹੀਂ ਲੱਗਦਾ ਹੈਗਾ ਵੀ ਵਾਰਡਰੋਬ ਏਰੀਆ ਵਾ ਜਾਂ ਕੀ ਹੈ, ਇੱਕ ਜਿਵੇਂ ਸੀਕ੍ਰੇਟ ਦਰਵਾਜ਼ਾ ਕਹਿ ਲੈਂਦੇ ਆ ਆਪਾਂ ਵਾਸ਼ਰੂਮ ਦਾ।
ਪਤਾ ਨਹੀਂ ਲੱਗਦਾ ਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਤੇ ਬਾਕੀ ਅੱਛਾ, ਆ ਵੀ ਡਰਾਅਰਸ ਵੀ ਤੁਹਾਡੇ, ਤੇ ਸਾਰਾ ਆ ਵੀ ਪਿੱਛੇ PVC ਫਲੂਟਡ ਪੈਨਲ ਆ ਗਏ।
ਇਹ ਫਲੂਟਰ ਦਾ ਵੀ ਸਰ, ਇਹ ਵੀ ਸਾਰਾ ਆਪਣਾ ਹੀ ਕੰਮ ਆ ਜੀ।
ਠੀਕ ਹੈ,
ਜੋ ਆ ਬਾਕਸ ਵਗੈਰਾ ਵੁਡਨ ਦਾ, ਇਹ ਵੀ ਸਾਰਾ ਆਪਾਂ ਆਪ ਰੈਡੀ ਕਰਕੇ ਦਿੱਤਾ ਜੀ।
ਠੀਕ ਹੈ ਜੀ।
ਗਲਾਸ ਤੱਕ ਵੀ ਆਪਾਂ ਆਪ ਫਿੱਟ ਕਰਕੇ ਦਿੱਤਾ ਜੀ।
ਅੱਛਾ, ਸਾਰਾ ਮਤਲਬ ਕੱਲਾ ਕੱਲਾ ਚੀਜ਼ ਜਿਹੜੀ ਹੈਗੀ ਹੈ ਤੁਹਾਡੇ ਵੱਲੋਂ ਹੀ ਬਣਾਈ ਗਈ ਹੈ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਬਾਕੀ ਆਪਾਂ ਚੱਲਦੇ ਹਾਂ ਜੀ ਹੁਣ ਲੌਬੀ ਏਰੀਆ ਵੱਲ। ਬਾਕੀ ਅੱਛਾ, ਆਪਣੇ ਦੋ ਰੂਮ ਹਜੇ ਪੈਂਡਿੰਗ ਆ, ਮਤਲਬ ਉਹ ਤਾਂ ਤੁਸੀਂ ਹਜੇ, ਅੱਛਾ, ਉਹਦਾ ਹਜੇ ਤੁਸੀਂ ਕੰਮ ਕਰਕੇ ਦੇਣਾ।
ਦੋ ਰੂਮ ਸਰ ਉੱਪਰ ਵਾਲੇ ਪੈਂਡਿੰਗ ਆ। ਹਾਂਜੀ ਬਿਲਕੁਲ, ਮੇਰੇ ਕੋਲ ਟਾਈਮ ਨਹੀਂ ਹੈਗਾ ਜੀ, ਮੈਂ ਯਾਨੀ ਕਿ ਦੋ ਤਿੰਨ ਕੰਮ ਚੱਲ ਰਹੇ ਸੀ, ਉੱਧਰ ਬਿਜੀ ਸੀਗੇ ਤੇ ਉਹ ਰੂਮ ਰੈਡੀ ਆ, ਕਲਰ ਸਾਰਾ ਕੁਝ ਡਿਜ਼ਾਈਨ।
ਠੀਕ ਹੈ। ਅੱਛਾ, ਠੀਕ ਹੈ, ਠੀਕ ਠੀਕ ਹੈ ਜੀ, ਠੀਕ ਹੈ ਜੀ। ਤੇ ਬਾਈ ਆਪਣੇ ਆਫਿਸ ਦੀ ਲੋਕੇਸ਼ਨ ਕਿੱਥੇ ਪੈਂਦੀ ਹੈ?
ਲੋਕੇਸ਼ਨ ਸਰ ਜਗਰਾਉਂ ਆ ਜੀ ਆਪਣੀ।
ਠੀਕ ਹੈ ਜੀ। ਤੇ ਆਪਣੇ ਕੰਟੈਕਟ ਨੰਬਰਸ ਕਿੰਨੇ ਆ?
ਕੰਟੈਕਟ ਨੰਬਰ ਮੇਰੇ ਕੋਲ ਦੋ ਆ ਜੀ ਦੋਨੇ।
ਹਾਂਜੀ, ਠੀਕ ਹੈ ਜੀ।
ਮੈਂ ਤੁਸੀਂ
ਕੰਟੈਕਟ ਨੰਬਰ ਬੋਲ ਦਿਓ ਇੱਕ ਵਾਰੀ ਆਪਣਾ।
7550700911, 98725 00711।
ਠੀਕ ਹੈ, ਠੀਕ ਹੈ। ਜਗਰਾਉਂ ਸ਼ਹਿਰ 'ਚ ਤੁਹਾਡਾ ਆਫਿਸ ਬਣਿਆ ਹੋਇਆ।
ਬਿਲਕੁਲ ਸਰ।
ਠੀਕ ਹੈ ਜੀ। ਅਗਰ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਰਿਕੁਆਇਰਮੈਂਟ ਆ ਭਾਈ ਨੇ ਕੰਟੈਕਟ ਨੰਬਰਸ ਆਪਦੇ ਬੋਲਤੇ, ਬਾਕੀ ਮੈਂ ਡਿਸਕ੍ਰਿਪਸ਼ਨ 'ਚ ਇਹਨਾਂ ਦੇ ਇੰਸਟਾਗ੍ਰਾਮ ਦਾ ਲਿੰਕ ਵੀ ਉੱਥੇ ਸ਼ੇਅਰ ਕਰ ਦੂੰਗਾ। ਜਿਹੜੇ ਵੀ ਇਹਨਾਂ ਦੇ ਡਿਜ਼ਾਈਨਸ ਬਣਾਏ ਗਏ ਆ, ਜਿਨ੍ਹਾਂ ਨੇ ਹੁਣ ਘਰਾਂ 'ਚ ਇਹਨਾਂ ਨੇ ਡਿਜ਼ਾਈਨ ਬਣਾ ਕੇ ਦਿੱਤੇ, ਅਗਰ ਤੁਹਾਨੂੰ ਉਹਦੇ 'ਚੋਂ ਕੋਈ ਪਸੰਦ ਆਉਂਦਾ, ਤੁਸੀਂ ਆਪਣੇ ਘਰੇ ਕੰਮ ਕਰਵਾਉਣਾ ਚਾਹੁੰਦੇ ਹੋ, ਤਾਂ ਭਾਈ ਦਾ ਉਹ 'ਚ ਕੰਟੈਕਟ ਨੰਬਰਸ ਮੈਂ ਮੈਂਸ਼ਨ ਕਰ ਦੂੰਗਾ ਜੀ। ਤੇ ਇਹ ਸੀਗਾ ਜੀ ਆਪਣਾ ਅੱਜ ਦਾ ਵਲੌਗ। ਜਲਦੀ ਮਿਲੋ ਤੁਹਾਨੂੰ ਨਵੇਂ ਵਲੌਗ ਨਵੀਂ ਲੋਕੇਸ਼ਨ ਨਾਲ। ਵੀਡੀਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਜੀ ਘਰ ਦਾ ਟੂਰ ਤੁਹਾਨੂੰ ਕਿੱਦਾਂ ਦਾ ਲੱਗਿਆ। ਬਾਕੀ ਅਗਰ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਰਿਕੁਆਇਰਮੈਂਟ, ਤੁਸੀਂ ਭਾਜੀ ਨੂੰ ਕਾਲ ਕਰ ਸਕਦੇ ਹੋ ਜੀ। ਬਾਕੀ ਇੰਸਟਾਗ੍ਰਾਮ ਪੇਜ ਹੈ ਜੀ ਇਹਨਾਂ ਦਾ, ਉਹ ਤੇ ਵੀ ਤੁਸੀਂ ਇਹਨਾਂ ਨੂੰ ਫੋਲੋ ਕਰ ਸਕਦੇ ਹੋ। ਗੁਰਦੀਪ ਸਿੰਘ ਭਾਈ ਦਾ ਨਾਮ ਆ, ਗੁਰਦੀਪ ਸਿੰਘ PVC interior decorator ਇਹਨਾਂ ਦੀ ਕੰਪਨੀ ਦਾ ਨਾਮ ਹੈ। ਜਗਰਾਉਂ ਸ਼ਹਿਰ ਦੇ ਵਿੱਚ ਇਹਨਾਂ ਦਾ ਆਫਿਸ ਹੈ ਜੀ। ਬਾਕੀ ਆਪਾਂ ਐਂਡ ਕਰਦੇ ਹਾਂ ਜੀ ਆਪਣਾ ਅੱਜ ਦਾ ਵਲੌਗ। ਜਲਦੀ ਮਿਲੂੰ ਤੁਹਾਨੂੰ ਨਵੇਂ ਵਲੌਗ, ਨਵੀਂ ਲੋਕੇਸ਼ਨ ਨਾਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਤੁਹਾਨੂੰ ਘਰ ਕਿੱਦਾਂ ਦਾ ਲੱਗਿਆ। ਭਾਜੀ, ਬਹੁਤ ਬਹੁਤ thank you ਤੁਹਾਡਾ ਜੀ।
Thank you.
ਤੁਸੀਂ ਟਾਈਮ ਕੱਢਿਆ ਜੀ ਸਾਡੇ ਵਾਸਤੇ। ਬਾਕੀ ਮਿਲਾਂਗੇ ਜੀ ਜਲਦੀ ਤੁਹਾਨੂੰ ਨਵੀਂ ਵੀਡੀਓ ਨਾਲ, ਨਵੀਂ ਲੋਕੇਸ਼ਨ ਨਾਲ। ਉਦੋਂ ਤੱਕ okay, thank you, take care, bye, ਸਤਿ ਸ਼੍ਰੀ ਅਕਾਲ।